ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
Thank you so much. Bhaskar ਸਾਹਿਬ, ਤਿੰਨ ਚਾਰ ਬਹੁਤ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦੀ, ਹਰਿਆਣੇ ਦੀ, ਦਿੱਲੀ ਦੀ ਸਿਆਸਤ ਪੂਰੀ ਗਰਮਾਈ ਹੋਈ ਹੈ। ਪਹਿਲਾਂ ਤਾਂ ਗੱਲ ਇਹ ਕਰਾਂਗੇ ਕਿ ਪ੍ਰਧਾਨ ਮੰਤਰੀ narinder modi ਪੰਜਾਬ 'ਚ ਚਾਰ ਰੈਲੀਆਂ ਕਰਨ ਆ ਰਹੇ ਨੇ ਔਰ ਅਮਿਤ ਸ਼ਾਹ ਚਾਰ ਪੰਜ ਪ੍ਰੋਗਰਾਮ ਕਰਨ ਅਮਿਤ ਸ਼ਾਹ ਆ ਰਹੇ ਨੇ ਔਰ ਅਦਿੱਤਿਆਨਾਥ ਯੋਗੀ ਵੀਹ ਤਰੀਕ ਨੂੰ ਜਾਂ ਇੱਕੀ ਤਰੀਕ ਨੂੰ ਉਹਨਾਂ ਦੀ ਚੰਡੀਗੜ੍ਹ ਐਂਟਰੀ ਦੇ ਨਾਲ ਹੀ ਉਹ ਪੰਜਾਬ ਦੇ ਵਿੱਚ ਵੀ ਰੋਡ ਸ਼ੋਅ ਕਰਨਗੇ। ਇਹਨਾਂ ਖਬਰਾਂ ਦੇ ਨਾਲ ਪੰਜਾਬ ਦੀ ਸਿਆਸਤ ਨੂੰ ਕੀ ਫਰਕ ਪਊਗਾ? arvind kejariwal ਵੀ ਪੰਜਾਬ 'ਚ ਚੋਣ ਪ੍ਰਚਾਰ ਕਰਕੇ ਗਏ ਨੇ। ਹੁਣ narinder modi ਔਰ ਅਮਿਤ ਸ਼ਾਹ ਔਰ ਅਦਿੱਤਿਆਨਾਥ ਯੋਗੀ ਜਦੋਂ ਪੰਜਾਬ ਆਉਣਗੇ, ਪੰਜਾਬ ਦੇ ਕਿਸਾਨਾਂ ਦਾ ਰੁਖ ਕੀ ਰਹੇਗਾ? ਉਂਝ ਮੈਂ ਪਿਛਲੇ ਦੋ ਤਿੰਨ ਦਿਨਾਂ ਤੋਂ ਦੇਖ ਰਿਹਾ, ਹੰਸਰਾਜ ਹੰਸ ਨੇ ਬੜਾ ਤਿੱਖਾ ਜਵਾਬ ਕਿਸਾਨਾਂ ਨੂੰ ਦਿੱਤਾ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ। ਜਿਹੜੇ ਗਰੇਵਾਲ ਸਾਹਿਬ ਨੇ, ਹਰਜੀਤ ਗਰੇਵਾਲ ਭਾਰਤੀ ਜਨਤਾ ਪਾਰਟੀ ਦੇ ਆਗੂ, ਉਹ ਕਹਿੰਦੇ ਕਿਸਾਨ ਸਾਡੇ ਨਾਲ ਨੇ, ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹ ਲੋਕ ਜਥੇਬੰਦੀਆਂ ਦੇ ਲੋਕ ਨੇ, ਕੁਝ ਲੋਕ ਉਹ ਕਹਿੰਦੇ ਦੂਜੀਆਂ ਪਾਰਟੀਆਂ ਦੇ ਨੇ, ਕਿਸਾਨ ਸਾਡੇ ਨਾਲ ਨੇ। ਪਰ ਹਰਜੀਤ ਗਰੇਵਾਲ ਕਹਿੰਦੇ ਸੰਵਿਧਾਨਿਕ ਹੱਕ ਹੈ ਪ੍ਰਚਾਰ ਕਰਨਾ, ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਤੁਸੀਂ ਵਿਰੋਧ ਕਰਨਾ ਵਿਰੋਧ ਕਰੋ, ਤੁਸੀਂ ਰਾਹ ਕਿਉਂ ਰੋਕਦੇ ਹੋ? ਹੁਣ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕਿਸਾਨਾਂ ਦਾ ਵੀ ਸੰਵਿਧਾਨਿਕ ਹੱਕ ਹੈ ਵਿਰੋਧ ਕਰਨਾ, ਮਨੋਹਰ ਲਾਲ ਖੱਟੜ ਨੇ ਰਾਹ ਕਿਉਂ ਰੋਕੇ? ਦਿੱਲੀ 'ਚ ਰਾਹ ਕਿਉਂ ਰੋਕੇ ਗਏ, ਕਿਉਂ ਨਹੀਂ ਜਾਣ ਦਿੱਤਾ ਗਿਆ ਜੰਤਰ ਮੰਤਰ ਜਾਂ ਰਾਮਲੀਲਾ ਮੈਦਾਨ? ਇਹਦੇ ਤੇ ਤੁਹਾਡਾ ਦ੍ਰਿਸ਼ਟੀਕੋਣ ਮੈਂ ਲਵਾਂਗਾ। ਕਈ ਸਾਡੇ ਪੰਜਾਬ 'ਚ ਜਿਹੜੇ ਕੈਂਡੀਡੇਟ ਨੇ, ਰਿੰਕੂ, ਪੱਪੀ, Bittu, ਟੀਨੂ, ਕਾਕਾ, ਹੋਰ ਕਈ ਨੇ, Channi, ਇਹਨਾਂ ਦੇ ਛੋਟੇ ਛੋਟੇ ਨਾਮ ਨੇ ਜਮਾ ਦੋ ਦੋ ਅੱਖਰੀ, ਤੇ ਇਹਨਾਂ ਦੇ ਸਲੋਗਨ ਵੀ ਬੜੇ ਦਿਲਚਸਪ ਨੇ। ਭਾਸਕਰ ਸਾਹਿਬ, ਇਹਨਾਂ ਦੇ ਸਲੋਗਨ ਵੀ ਅੱਜ ਆਪਾਂ ਜ਼ਰੂਰ ਸਾਂਝੇ ਕਰੀਏ। ਉਂਝ ਭਗਵੰਤ ਮਾਨ ਵੀ ਸਲੋਗਨਾਂ ਦਾ ਬਾਦਸ਼ਾਹ ਹੈ। ਕੱਲ ਪਰਸੋਂ ਜਦੋਂ ਦਿੱਲੀ ਜਦੋਂ arvind kejariwal ਨਾਲ ਅੰਮ੍ਰਿਤਸਰ 'ਚ ਰੋਡ ਸ਼ੋਅ ਕੱਢ ਰਹੇ ਸੀ ਭਗਵੰਤ ਮਾਨ, ਭਗਵੰਤ ਮਾਨ ਨੇ ਦਿੱਲੀ ਦਾ ਨਾਂ ਲੈ ਕੇ ਕਹਿਤਾ, ਕਹਿੰਦੇ ਪੱਚੀ ਮਈ ਭਾਜਪਾ ਗਈ, ਜਦਕਿ ਭਾਜਪਾ ਵਾਲੇ ਕਹਿੰਦੇ ਅਸੀਂ ਤਾਂ ਚਾਰ ਸੌ ਪਾਰ ਕਰਨੇ ਆ ਭਾਈ, ਕਿਹੜੇ ਵਹਿਮ 'ਚ ਭਗਵੰਤ ਮਾਨ ਹੈ? ਤੇ ਉਹਨਾਂ ਨੇ ਵਿਭਵ ਕੁਮਾਰ ਨੂੰ ਅੱਜ ਚੱਕ ਲਿਆ ਦਿੱਲੀ ਪੁਲਿਸ ਨੇ। arvind kejariwal ਦੇ ਜਿਹੜੇ ਕਰੀਬੀ ਨੇ, ਉਹਨਾਂ ਦੀ ਟੀਮ 'ਚ ਨੇ ਵਿਭਵ ਕੁਮਾਰ। ਸਵਾਤੀ ਮਾਲੀਵਾਲ ਨੇ ਕੁੱਟਮਾਰ ਦੇ ਇਲਜ਼ਾਮ ਲਾਏ ਸੀ ਔਰ ਕੱਲ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਜਿਹੜੇ ਬੀਬੀ ਜੀ ਨੇ ਮੰਤਰੀ ਆਤਿਸ਼ੀ ਜੀ, ਉਹ ਕਹਿੰਦੇ ਕਿ ਸਵਾਤੀ ਮਾਲੀਵਾਲ ਕਿਤੇ ਨਾ ਕਿਤੇ BJP ਲਈ ਖੇਡ ਰਹੇ ਨੇ। ਇਹ ਬੜੀ ਹੈਰਾਨੀ ਜਿਹੀ ਹੋਈ। ਸਵਾਤੀ ਮਾਲੀਵਾਲ ਉਹਨਾਂ ਨੇ ਫਿਰ ਪੋਸਟ ਪਾਈ, ਉਹ ਕਹਿੰਦੇ ਵੀਹ ਸਾਲ ਪੁਰਾਣੇ ਵਰਕਰਾਂ ਨੂੰ ਨਵੇਂ-ਨਵੇਂ ਆਏ ਲੋਕ ਇਸ ਤਰ੍ਹਾਂ ਦੇ ਮਨਗੜਤ ਇਲਜ਼ਾਮ ਲਾ ਰਹੇ ਨੇ। ਹੁਣ ਸਵਾਤੀ ਮਾਲੀਵਾਲ ਔਰ ਵਿਭਵ ਕੁਮਾਰ ਔਰ ਆਮ ਆਦਮੀ ਪਾਰਟੀ ਲਈ ਕੀ ਦਿੱਕਤਾਂ ਹੋ ਸਕਦੀਆਂ ਨੇ ਵਿਭਵ ਕੁਮਾਰ ਦੀ ਗ੍ਰਿਫਤਾਰੀ ਦੀਆਂ, ਇਹਦੇ ਉੱਪਰ ਵੀ ਆਪਾਂ ਗੱਲ ਕਰਦੇ ਹਾਂ। ਔਰ ਗੱਲ ਪੰਜਾਬ ਦੇ ਵਿੱਚ ਕਾਂਗਰਸ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਅਖੀਰ 'ਚ ਦੋ ਤਿੰਨ ਹੌਟ ਸੀਟਾਂ ਦੇ ਦੁਆਲੇ ਲਿਆ ਕੇ ਖਤਮ ਕਰਾਂਗੇ। ਸੁਖਬੀਰ ਬਾਦਲ ਨੇ ਆਪਣਾ ਇਲੈਕਸ਼ਨ ਮੈਨੀਫੈਸਟੋ ਜਾਰੀ ਕਰਕੇ BJP ਤੇ ਔਰ ਆਰਐਸਐਸ ਤੇ ਤਿੱਖੇ ਨਿਸ਼ਾਨੇ ਬੰਨੇ ਤੇ ਸੁਖਬੀਰ ਬਾਦਲ ਕਹਿੰਦੇ ਅਸਲੀ ਪੰਥਕ ਪਾਰਟੀ ਸਿਰਫ ਅਕਾਲੀ ਦਲ ਹੈ। ਹੁਣ ਇੱਕ ਇੱਕ ਗੱਲ ਤੇ ਆਉਂਦੇ ਆ। ਸਭ ਤੋਂ ਪਹਿਲਾਂ ਤਾਂ ਦੱਸੋ, ਮੋਦੀ ਸਾਹਿਬ, ਅਮਿਤ ਸ਼ਾਹ ਤੇ ਰਾਜਨਾਥ ਸਿੰਘ ਜਦੋਂ ਪੰਜਾਬ ਆਉਂਦੇ ਨੇ, ਕਿਉਂਕਿ ਹਜੇ ਜਿਹੜੀ ਪੰਜਾਬ 'ਚ BJP ਦੀ ਸਥਿਤੀ ਹੈ ਨਾ ਜੀ, ਹਰਿਆਣੇ 'ਚ ਵੀ ਕਿਸਾਨਾਂ ਨੇ BJP ਨੂੰ ਖੁੱਲੀ ਹਵਾ 'ਚ ਸਾਹ ਲੈਣਾ ਔਖਾ ਕਰ ਰੱਖਿਆ। ਭਾਸਕਰ ਸਾਹਿਬ, ਤੁਸੀਂ ਕਿਸਾਨੀ ਤਾਕਤ ਨੂੰ ਘੱਟ ਨਾ ਜਾਣੋ, ਕਿਸਾਨੀ ਤਾਕਤ ਬਹੁਤ ਵੱਡੀ ਹੈ ਹਰਿਆਣੇ ਤੇ ਪੰਜਾਬ ਦੇ ਵਿੱਚ, ਔਰ BJP ਦੇ ਸਮੀਕਰਨ ਵਿਗੜੇ ਪਏ ਨੇ ਹਰਿਆਣੇ 'ਚ ਵੀ। ਜਿਹੜੀ BJP ਦਸ ਦੀਆਂ ਦਸ ਸੀਟਾਂ ਜਿੱਤੀ ਸੀ, ਬਹੁਤ ਸਾਰੇ ਐਕਸਪਰਟ ਕਹਿੰਦੇ ਆ BJP ਕੁਝ ਖੱਟ ਜੇ ਹਰਿਆਣੇ 'ਚੋਂ ਤੇ ਬਹੁਤ ਵੱਡੀ ਗੱਲ ਹੋਏਗੀ ਤੇ ਪੰਜਾਬ 'ਚੋਂ ਵੀ। ਤੇ ਉੱਥੇ ਵਿਧਾਇਕ ਵੀ ਸਰਕਾਰ ਦਾ ਸਾਥ ਛੱਡ ਗਏ ਤੇ ਜਿਹੜੀ ਹਰਿਆਣੇ 'ਚ BJP ਦੀ ਸਰਕਾਰ ਹੈ ਉਹ ਵੀ ਕਹਿੰਦੇ ਇਸ ਵਕਤ ਖਤਰੇ 'ਚ ਹੈ। ਸੋ BJP ਦੇ ਗ੍ਰਹਿ ਹਰਿਆਣੇ ਤੇ ਪੰਜਾਬ 'ਚ ਕਹਿੰਦੇ ਸਹੀ ਨਹੀਂ ਚੱਲ ਰਹੇ। ਹੁਣ ਕਿਹੜਾ ਉਪਾਅ ਕਰਨਗੇ ਮੋਦੀ ਸਾਹਿਬ, ਅਮਿਤ ਸ਼ਾਹ ਔਰ ਰਾਜਨਾਥ ਆਪਣੇ ਅਦਿੱਤਿਆਨਾਥ ਯੋਗੀ, ਕਿਹੜਾ ਮੰਤਰ ਫੇਰਨਗੇ, ਜਰਾ ਗੱਲ ਕਰਿਓ।
ਜਿੱਥੇ ਤੱਕ BJP ਦੇ ਕੈਂਪੇਨ ਦੀ ਗੱਲ ਹੈਗੀ ਹੈ, ਤੁਸੀਂ ਦੇਖੋ ਕਿ ਕੈਂਡੀਡੇਟ ਐਲਾਨ ਕੇ ਹੁਣ ਨੋਮੀਨੇਸ਼ਨ ਦਾ ਪ੍ਰੋਸੈਸ ਵੀ ਖਤਮ ਹੋ ਗਿਆ, ਹਜੇ ਤੱਕ BJP ਦੇ ਲੀਡਰ ਪਿੰਡਾਂ ਦੇ ਵਿੱਚ ਕੈਂਪੇਨ ਨਹੀਂ ਕਰ ਪਾਏ। ਔਰ ਜਿੱਥੇ ਵੀ ਪਿੰਡਾਂ ਵੱਲ ਉਹ ਮੂਵ ਵੀ ਕਰਦੇ ਨੇ ਤੇ ਉੱਥੇ ਕਿਸਾਨ ਝੰਡੇ ਲੈ ਕੇ ਪਹਿਲੇ ਹੀ ਖੜੇ ਹੁੰਦੇ ਨੇ। ਔਰ ਸਭ ਤੋਂ ਜ਼ਿਆਦਾ ਵਿਰੋਧ ਅਗਰ ਦੇਖੀਏ ਤੇ ਉਹ ਹੰਸਰਾਜ ਹੰਸ ਉਹਨਾਂ ਦੀ ਸੀਟ ਜਿੱਥੋਂ ਕੈਂਡੀਡੇਟ ਹੈਗੇ ਨੇ, ਯਾਨੀ ਫਰੀਦਕੋਟ, ਉੱਥੇ ਜੋ ਹੋ ਰਿਹਾ, ਪਰ ਹੋਰ ਤੇ ਸਾਰੀ ਜਗ੍ਹਾ ਹੀ ਰਿਹਾ। ਹੁਣ Bittu ਉਹਨਾਂ ਦੀ ਗੱਲ ਕਰੀਏ, Ravneet Bittu ਉਹਨਾਂ, ਜਿਨ੍ਹਾਂ ਨੇ ਇਲੈਕਸ਼ਨ ਤੋਂ ਕੈਂਡੀਡੇਟ ਬਣਨ ਤੋਂ ਪਹਿਲੇ ਉਹਨਾਂ ਨੇ BJP ਜੁਆਇਨ ਕੀਤੀ ਸੀ, ਉਹ ਵੀ ਹੁਣ ਪਿੰਡਾਂ ਵੱਲ ਜਾਂਦੇ ਹੀ ਨਹੀਂ। ਉਹ ਕਹਿੰਦੇ ਨੇ ਵੜਨ ਤੇ ਦਿੰਦੇ ਨਹੀਂ, ਫਾਇਦਾ ਨਹੀਂ ਰੋਜ਼ ਰੋਜ਼ ਉੱਥੇ ਜਾਈਏ, ਤੇ ਹੁਣ ਉਹ ਸਿਟੀ ਦੇ ਵਿੱਚ ਹੀ ਆਪਣਾ ਕੈਂਪੇਨ ਕਰ ਰਹੇ ਨੇ। ਹੁਣ ਵੀਹ ਤਰੀਕ ਯਾਨੀ ਅੱਜ ਅਠਾਰਾਂ ਤਰੀਕ ਜਿੱਦ ਪ੍ਰਧਾਨ ਮੰਤਰੀ ਹਰਿਆਣਾ ਦੇ ਵਿੱਚ ਗੋਹਾਨਾ ਦੇ ਵਿੱਚ ਇੱਕ ਰੈਲੀ ਕਰ ਰਹੇ ਨੇ ਔਰ ਹਰਿਆਣਾ ਦੇ ਕੈਂਪੇਨ ਦੇ ਵਾਸਤੇ ਉਹਨਾਂ ਨੇ ਆਪਣਾ ਹੁਣ ਇੱਕ ਤਰੀਕੇ ਨਾਲ ਰੈਲੀਆਂ ਦਾ ਪ੍ਰੋਸੈਸ ਸ਼ੁਰੂ ਕਰਤਾ ਹੈ। ਪੰਜਾਬ ਦੇ ਵਿੱਚ ਵੀ ਇਹ ਪ੍ਰੋਸੈਸ ਵੀਹ ਤਰੀਕ ਤੋਂ ਸ਼ੁਰੂ ਹੋ ਰਿਹਾ ਔਰ ਜਿੱਥੇ ਤੱਕ ਸੂਚਨਾ ਮਿਲੀ ਹੈ, ਹਜੇ ਮੋਟੇ ਤੌਰ ਤੇ ਤੇ ਇਹ ਸੂਚਨਾ ਆਈ ਹੈ ਕਿ ਅਮਿਤ ਸ਼ਾਹ ਉਹਨਾਂ ਪੰਜ ਰੈਲੀਆਂ ਕਰਨਗੇ ਪੰਜਾਬ ਦੇ ਵਿੱਚ ਔਰ ਪ੍ਰਧਾਨ ਮੰਤਰੀ narinder modi ਉਹਨਾਂ ਚਾਰ ਵੱਡੀ ਰੈਲੀਆਂ ਪੰਜਾਬ ਦੇ ਵਿੱਚ ਕਰਨਗੇ, ਜਿਹਦੇ ਵਿੱਚ Ludhiana ਪੱਕਾ ਹੈ। Ludhiana ਤੋਂ ਬਾਅਦ Jalandhar, Jalandhar ਤੋਂ ਬਾਅਦ ਹੁਸ਼ਿਆਰਪੁਰ, Gurdaspur, ਕੁਝ ਐਦਾਂ ਦੇ ਡੈਸਟੀਨੇਸ਼ਨ ਹੋ ਸਕਦੇ ਨੇ। ਉਹ ਪੂਰਾ ਚਾਰਟ, ਪੂਰਾ ਸ਼ਡਿਊਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਹੋਏਗਾ। ਪਰ ਇਸ ਤੋਂ ਪਹਿਲੇ ਇੱਕ ਗੱਲ ਤੈਅ ਵੇ ਕਿ ਮਈ ਵੀਹ ਨੂੰ, ਤੁਹਾਨੂੰ ਯਾਦ ਹੋਏਗਾ ਡੱਲਾ ਸਾਹਿਬ, ਦੋ ਤਿੰਨ ਦਿਨ ਪਹਿਲੇ ਹੀ ਲੈਟਰ ਲਿਖਿਆ ਸੀਗਾ ਸੁਨੀਲ ਜਾਖੜ ਉਹਨਾਂ ਨੇ ਆਦਿੱਤਿਆਨਾਥ ਯੋਗੀ ਜਿਹੜੇ ਯੂਪੀ ਦੇ ਮੁੱਖ ਮੰਤਰੀ ਹੈ ਕਿ ਵੀ ਤੁਹਾਡੀ ਲੋੜ ਹੈ, ਤੁਹਾਡੇ ਕੰਮ ਕਰਨ ਦੇ ਸਟਾਈਲ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ, ਪੰਜਾਬੀ ਬਹੁਤ ਪ੍ਰਭਾਵਿਤ ਹੈ, ਤੁਸੀਂ ਇੱਥੇ ਆਓ, ਅਸੀਂ ਤੁਹਾਡੇ ਰਹਿਣ ਦਾ ਬੰਦੋਬਸਤ ਕਰ ਦਾਂਗੇ ਲੁਧਿਆਣੇ ਦੇ ਵਿੱਚ ਤੇ ਤੁਸੀਂ ਬਟਾਲਾ, ਅੰਮ੍ਰਿਤਸਰ ਔਰ Jalandhar ਔਰ Ludhiana, ਇੱਥੇ ਰੈਲੀਆਂ ਤੁਹਾਡੀ ਕਰਨੀਆਂ, ਕਿਉਂਕਿ ਮੰਗ ਬਹੁਤ ਆ ਰਹੀ ਹੈ। ਹੁਣ ਇਹ ਸਾਰੀ ਗੱਲਾਂ ਉਸ ਵਕਤ ਹੋਈ ਸੀ ਜਿਹਦਾ ਜ਼ਿਕਰ ਅਸੀਂ ਕੱਲ੍ਹ ਵੀ ਕਰਕੇ ਹਟੇ ਹਾਂ ਕਿ ਆਦਿੱਤਿਆਨਾਥ ਯੋਗੀ ਉਹਨਾਂ ਹਟਾ ਦਿੱਤੇ ਜਾਣਗੇ ਯੂਪੀ ਦੇ ਮੁੱਖ ਮੰਤਰੀ। ਇਹ ਦਾਅਵਾ ਹੈਗਾ arvind kejariwal ਉਹਨਾਂ ਦਾ, ਔਰ ਭਾਜਪਾ ਦਾ ਇੱਕ ਵੀ ਲੀਡਰ ਇਸ ਮੁੱਦੇ ਦੇ ਉੱਤੇ ਕੁਝ ਵੀ ਨਹੀਂ ਬੋਲਿਆ, ਚੁੱਪ ਰਹਿ ਗਏ। ਤੇ ਹੁਣ ਤੇ ਕੇਜਰੀਵਾਲ ਨੇ ਅੱਗੇ ਵੀ ਕਹਿਣਾ ਸ਼ੁਰੂ ਕਰਤਾ ਹੈ ਵੀ ਸਾਡੀ ਜਿਹੜੀ ਗੱਲ ਸੀਗੀ ਜਾਂ ਮੈਂ ਜਿਹੜੀ ਗੱਲ ਕੀਤੀ ਸੀ ਉਹ ਪੱਕੀ ਹੈ। ਇਸ ਸਾਰੇ ਗੱਲਬਾਤ ਦੇ ਦੌਰਾਨ ਸੁਨੀਲ ਜਾਖੜ ਉਹਨਾਂ ਦੀ ਹੈ ਯੋਗੀ ਸਾਹਿਬ ਦੀ ਤਾਰੀਫ, ਉਹ ਅੱਗੇ ਚੱਲ ਕੇ ਸੁਨੀਲ ਜਾਖੜ ਉਹਨਾਂ ਦੇ ਕੈਰੀਅਰ ਨੂੰ ਭਾਜਪਾ ਦੇ ਵਿੱਚ ਕਿੱਥੇ ਲੈ ਕੇ ਜਾਂਦੀ ਹੈ, ਚਲੋ ਆਪਾਂ ਇਸ ਵੇਲੇ ਜਾਂਦੇ ਹੀ ਨਹੀਂ। ਹੁਣ ਇਹ ਗੱਲ ਤੇ ਤੈਅ ਵੇ ਕਿ ਆਦਿੱਤਿਆਨਾਥ ਯੋਗੀ ਵੀਹ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸੰਜੇ ਟੰਡਨ ਜਿਹੜੇ ਭਾਜਪਾ ਦੇ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਪੱਖ ਵਿੱਚ ਪ੍ਰਚਾਰ ਕਰਨ ਵਾਸਤੇ ਆ ਰਹੇ ਨੇ, ਔਰ ਇਹ ਵੀ ਉਮੀਦ ਹੈਗੀ ਹੈ ਕਿ ਵੀਹ ਨੂੰ ਦੀ ਸ਼ਾਮ ਨੂੰ ਉਹ ਇੱਕ Ludhiana ਦੇ ਵਿੱਚ ਰੋਡ ਸ਼ੋਅ ਜਾਂ ਰੈਲੀ ਕਰ ਸਕਦੇ ਨੇ, ਔਰ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਸਵੇਰੇ Jalandhar, Jalandhar ਤੋਂ ਬਾਅਦ ਅੰਮ੍ਰਿਤਸਰ ਔਰ ਬਟਾਲਾ, ਉਹ ਦੋ ਕਨਸਟੀਚੁਐਂਸੀ ਨੂੰ ਵੀ ਕਵਰ ਕਰਕੇ ਉਹ ਇੱਕੀ ਤਰੀਕ ਨੂੰ ਰਾਤ ਨੂੰ ਵਾਪਸ ਉੱਤਰ ਪ੍ਰਦੇਸ਼ ਜਾ ਸਕਦੇ ਨੇ। ਹੁਣ ਇਹ ਗੱਲਾਂ ਨਿਕਲ ਕੇ ਆਈ ਹੈ, ਹਜੇ ਇਹਦਾ ਪਰਮਾਨੈਂਟ ਸ਼ਡਿਊਲ ਨਹੀਂ ਨਿਕਲ ਕੇ ਆਇਆ, ਪਰ ਐਦਾਂ ਦਾ ਹੀ ਪ੍ਰੋਗਰਾਮ ਪਾਰਟੀ ਦੇ ਵੱਡੇ ਲੀਡਰਾਂ ਦਾ ਹੋਰ ਹੈ। ਦੂਜੇ ਪਾਸੇ ਰਾਹੁਲ ਗਾਂਧੀ ਉਹਨਾਂ ਦਾ, ਪ੍ਰਿਯੰਕਾ ਗਾਂਧੀ ਉਹਨਾਂ ਦਾ ਵਿਜ਼ਿਟ ਲੁਧਿਆਣੇ ਦੇ ਵਿੱਚ ਔਰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਵੀ ਤੈਅ ਹੈਗਾ, ਜਿਹਦੇ ਵਿੱਚ Jalandhar ਵੀ, Jalandhar ਭਾਵੇਂ ਕਾਂਗਰਸ ਦੇ ਵੱਡੇ ਲੀਡਰ ਹੋਣ ਜਾਂ ਫਿਰ BJP ਦੇ ਵੱਡੇ ਲੀਡਰ ਹੋਣ, ਉਹ ਸਾਰਿਆਂ ਦੇ ਨਿਸ਼ਾਨੇ ਦੇ ਉੱਤੇ Ludhiana, Jalandhar ਤੇ ਅੰਮ੍ਰਿਤਸਰ ਜ਼ਰੂਰ ਹੈ, ਕਿਉਂਕਿ ਇੱਥੇ ਜਿਹੜੇ ਕੈਂਡੀਡੇਟ BJP ਨੇ ਵੀ ਖੜੇ ਕੀਤੇ ਨੇ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਜਗ੍ਹਾ ਕਾਂਗਰਸ ਔਰ BJP ਦੇ ਵਿੱਚ ਰੇੜਕ ਹੈ, ਕਿਉਂਕਿ Ravneet Bittu ਉਹਨਾਂ ਦੇ ਖੜੇ ਹੋਣ ਤੋਂ ਬਾਅਦ, ਯਾਨੀ ਕਾਂਗਰਸ ਛੱਡ ਕੇ ਭਾਜਪਾ ਤੋਂ ਜਾਣ ਤੋਂ ਬਾਅਦ, ਰਾਹੁਲ ਗਾਂਧੀ ਉਹਨਾਂ ਨੇ ਵੀ ਇਸ ਸੀਟ ਨੂੰ ਪ੍ਰੈਸਟੀਜ ਇਸ਼ੂ ਬਣਾਇਆ ਹੋਇਆ ਹੈ, ਔਰ Bittu ਨੂੰ ਸਬਕ ਸਿਖਾਉਣ ਵਾਸਤੇ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਰਾਹੁਲ ਗਾਂਧੀ, ਰਾਹੁਲ ਗਾਂਧੀ ਤੋਂ ਲੈ ਕੇ ਪ੍ਰਿਯੰਕਾ ਗਾਂਧੀ ਉੱਥੇ ਕਾਫੀ ਮੁਸ਼ੱਕਤ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਵਾਲੇ ਨੇ। ਔਰ ਇਹਨਾਂ ਸਾਰੀ ਗੱਲਾਂ ਦੇ ਵਿੱਚ ਉੱਨੀ ਤਰੀਕ ਕੱਲ੍ਹ ਹੈਗੀ ਹੈ, ਯਾਨੀ ਉੱਨੀ ਤਰੀਕ ਤੋਂ ਬਾਅਦ ਵੀਹ ਤਰੀਕ, ਵੀਹ ਤਰੀਕ ਤੋਂ ਬਾਅਦ ਤੁਸੀਂ ਦੇਖੋ ਪੰਜਾਬ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਗਰਮਾਨ ਵਾਲਾ ਹੈ, ਉਹਦਾ ਕਿੰਨਾ ਕੁ ਫਰਕ ਹੋਏਗਾ। ਹੁਣ ਤੁਸੀਂ ਮੈਨੂੰ ਇੱਕ ਹੋਰ ਸਵਾਲ ਪੁੱਛਿਆ ਸੀ ਕਿ ਵੀ ਕਿਸਾਨਾਂ ਨੇ BJP ਦੇ Candidates ਨੂੰ ਵੜਨ ਨਹੀਂ ਦਿੱਤਾ। ਇਸ ਮੁੱਦੇ ਦੇ ਉੱਤੇ ਸਾਡੇ ਸੂਤਰ ਦੱਸਦੇ ਨੇ ਕਿ BJP ਦੇ ਵਿੱਚ ਲਗਾਤਾਰ ਮੰਥਨ ਚੱਲ ਰਿਹਾ ਔਰ ਕੁਝ BJP ਦੇ ਲੀਡਰਾਂ ਦੀ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਵੀ ਨਹੀਂ, ਜਿਸ ਤਰੀਕੇ ਨਾਲ ਕਿਸਾਨ ਔਰ ਕਿਸਾਨ ਨਹੀਂ, ਕੁਝ ਜਥੇਬੰਦੀਆਂ ਔਰ ਕੁਝ ਲੀਡਰਸ਼ਿਪ ਵਿਰੋਧ ਕਰ ਰਹੀਆਂ BJP ਦੇ ਲੀਡਰਾਂ ਦਾ, ਕਿ ਇਹਦਾ ਸਮਾਧਾਨ ਤੇ ਲੱਭਣਾ ਪਏਗਾ। ਹੁਣ ਸਮਾਧਾਨ ਦੋ ਤਰੀਕੇ ਨਾਲ ਹੋ ਸਕਦੇ ਨੇ। ਹੁਣ ਇਲੈਕਸ਼ਨ ਦੇ ਕੋਡ ਆਫ ਕੰਡਕਟ ਲੱਗੇ ਦੌਰਾਨ ਐਦਾਂ ਦੀ ਕੋਈ ਅਨਾਉਂਸਮੈਂਟ ਵੀ ਨਹੀਂ ਕੀਤੀ ਜਾ ਸਕਦੀ ਵੀ ਕਿਸਾਨਾਂ ਦੇ ਮਸਲੇ ਨੂੰ ਆਪਾਂ ਹੱਲ ਕਰਤਾ।
ਤੇ ਹੁਣ ਹੋ ਸਕਦਾ ਹੈ ਟਕਰਾਵ ਦੀ ਸਥਿਤੀ ਵਧੇ। ਦੋ ਦਿਨ ਪਹਿਲੇ ਜਿਸ ਤਰੀਕੇ ਨਾਲ ਹੰਸਰਾਜ ਹੰਸ ਉਹਨਾਂ ਨੇ ਕਿਸਾਨਾਂ ਨੂੰ ਇੱਕ ਸੰਦੇਸ਼ ਦਿੱਤਾ ਸੀ, ਉਹ ਵੀ ਖਾਸ ਕਰਕੇ ਤਦ ਜਦ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਹੰਸਰਾਜ ਹੰਸ ਕਿਸਾਨਾਂ ਨੂੰ ਮੱਥਾ ਹੀ ਟੇਕਦੇ ਜਾ ਰਹੇ ਸੀਗੇ। ਔਰ ਮੈਂ ਅੱਜ ਇੱਕ ਖਬਰ ਵੀ ਪੜ੍ਹ ਰਿਹਾ ਸੀਗਾ, ਸਰਵਨ ਸਿੰਘ ਪੰਧੇਰ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਹੈਗੇ ਨੇ, ਉਹਨਾਂ ਨੇ ਤੇ ਇਹ ਵੀ ਕਿਹਾ ਕਿ BJP ਹੁਣ ਡਿਵਾਈਡ ਐਂਡ ਰੂਲ the policy ਅਪਣਾ ਸਕਦੀ ਹੈ। ਔਰ ਔਰ ਦੂਜੇ ਪਾਸੇ ਜੇ ਹਰਜੀਤ ਗਰੇਵਾਲ BJP ਦੇ ਵੱਡੇ ਲੀਡਰ ਨੇ ਸੰਗਰੂਰ ਤੋਂ, ਉਹਨਾਂ ਦਾ ਵੀ ਮੈਂ ਕੱਲ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਤੁਸੀਂ ਵੋਟ ਨਹੀਂ ਪਾਣਾ ਨਾ ਪਾਓ, ਮੈਂ ਕਹਿੰਦਾ ਸਾਨੂੰ ਤੁਹਾਡਾ ਵੋਟ ਚਾਹੀਦਾ ਵੀ ਨਹੀਂ, ਲੇਕਿਨ ਜੇ ਤੁਸੀਂ ਵੋਟ ਨਹੀਂ ਪਾਣਾ ਤੁਸੀਂ ਸਾਨੂੰ ਪ੍ਰਚਾਰ ਵਾਸਤੇ ਨਹੀਂ ਰੋਕ ਸਕਦੇ। ਐਦਾਂ ਦੀ ਗੱਲਾਂ ਇੱਕ ਟਕਰਾਅ ਵੱਲ ਵਧ ਰਹੀਆਂ, ਅੱਗੇ ਚੱਲ ਕੇ ਟਕਰਾਅ ਵੱਧ ਵੀ ਸਕਦਾ ਹੈ। ਪਰ ਦੇਖੋ ਹਜੇ ਤੱਕ ਤੇ BJP ਦੇ Candidates ਨੂੰ ਇਹੀ ਹਿਦਾਇਤ ਦਿੱਤੀ ਗਈ ਹੈ ਕਿ ਵੀ ਨਾ ਟਕਰਾਅ ਦੀ ਸਥਿਤੀ ਦੇ ਵਿੱਚ ਨਾ ਆਓ। ਔਰ ਕਿਸਾਨਾਂ ਨੇ ਵੀ ਆਪਣੇ ਆਗੂਆਂ ਨੂੰ, ਆਪਣੇ ਐਕਟਿਵਿਸਟ ਨੂੰ, ਆਪਣੇ ਵਰਕਰਾਂ ਨੂੰ ਇਹੀ ਰਾਏ ਦਿੱਤੀ ਹੋਈ ਹੈ ਵੀ ਆਪਾਂ ਹਿੰਸਾ ਦੇ ਵਿੱਚ ਨਹੀਂ ਪੈਣਾ, ਕਿਉਂਕਿ ਤੁਸੀਂ ਅਗਰ ਦਿੱਲੀ ਜਾਣਾ ਹੋਏ, ਸ਼ੰਭੂ ਬਾਰਡਰ ਉਹ ਹਰਿਆਣਾ ਵਾਲਿਆਂ ਨੇ ਬੰਦ ਕੀਤਾ ਹੋਇਆ, ਇਸ ਤੋਂ ਪਹਿਲੇ ਕਿਸਾਨਾਂ ਨੇ ਬੰਦ ਕੀਤਾ ਹੋਇਆ। ਜੇ ਤੁਸੀਂ ਗੱਡੀ 'ਚ ਜਾਓ, ਯਾਨੀ ਟ੍ਰੇਨ ਵਿੱਚ ਜਾਓ, ਤੇ ਫਿਰ ਸ਼ਤਾਬਦੀ ਚੰਡੀਗੜ੍ਹ ਵੱਲੋਂ ਤੋਰ ਕੇ ਉੱਥੇ ਲੈ ਕੇ ਜਾਂਦੇ ਨੇ। ਕਰੀਬ ਸੱਤਰ ਦੇ ਕਰੀਬ ਟ੍ਰੇਨਾਂ ਡਾਈਵਰਟ ਕੀਤੀ ਜਾ ਰਹੀਆਂ। ਔਰ ਤੁਸੀਂ ਦੇਖੋ ਕਿ ਐਮਰਜੈਂਸੀ ਦੇ ਵਿੱਚ ਤੁਹਾਨੂੰ ਦਿੱਲੀ ਜਾਣਾ ਪਏ ਤੇ ਕਿੰਨਾ ਕੁ ਔਖਾ ਹੈਗਾ। ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਇਲੈਕਸ਼ਨ ਕਰਾਏ ਤੇ ਜਾ ਰਹੇ ਨੇ, ਪਰ ਪ੍ਰਚਾਰ ਦਾ ਹੱਕ ਸਭ ਨੂੰ ਹੈ, ਇਹ BJP ਦੇ ਲੀਡਰ ਕਹਿੰਦੇ ਨੇ, ਪਰ ਸਾਡਾ ਵੀ ਤੇ ਕੋਈ ਹੱਕ ਹੈ, ਆਮ ਲੋਕਾਂ ਦਾ ਵੀ ਕੋਈ ਹੱਕ ਹੈ, ਦਿੱਲੀ ਜਾਣ ਵਾਸਤੇ ਸਾਨੂੰ ਰੋਕਿਆ ਕਿਉਂ ਜਾ ਰਿਹਾ? ਇਹ ਸਵਾਲ ਜਨਤਾ ਪੰਜਾਬ ਦੀ ਕਰ ਰਹੀ।
ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਨੇ ਜਦੋਂ ਕੋਡ ਆਫ ਕੰਡਕਟ ਲਾਇਆ ਸੀ ਜਾਂ ਭਾਰਤ ਦੀ ਸੁਪਰੀਮ ਕੋਰਟ ਨੂੰ ਤੁਰੰਤ ਦਖਲ ਦੇ ਕੇ ਸ਼ੰਭੂ ਬੈਰੀਅਰ ਤੋਂ ਬੈਰੀਕੇਡ ਹਟਵਾਉਣੇ ਚਾਹੀਦੇ ਸੀ। ਅਗਰ ਅਦਾਲਤ ਵਿੱਚ ਦਾ ਰਸਤਾ ਅਖਤਿਆਰ ਕਰਦੀ ਜਾਂ ਭਾਰਤ ਦਾ ਚੋਣ ਕਮਿਸ਼ਨ ਕਿਸਾਨਾਂ ਨਾਲ ਗੱਲ ਕਰਦਾ। ਭਾਸਕਰ ਸਾਹਿਬ, ਦੋ ਗੱਲਾਂ ਨੇ। ਕੱਲ ਮੈਂ ਹਰਜੀਤ ਗਰੇਵਾਲ ਦੀ ਗੱਲ ਸੁਣੀ, ਹੋਰ ਵੀ BJP ਦੇ ਲੀਡਰ ਨੇ, ਉਹ ਕਹਿੰਦੇ ਜੀ ਪ੍ਰਚਾਰ ਕਰਨਾ ਸੰਵਿਧਾਨਿਕ ਹੱਕ ਹੈ, ਪਿੰਡਾਂ 'ਚ ਜਾਣਾ ਸੰਵਿਧਾਨਿਕ ਹੱਕ ਹੈ। ਉਹ ਬੀਜੇ ਕਿਸਾਨਾਂ ਨੂੰ ਕਹਿ ਰਹੇ ਨੇ BJP ਦੇ ਲੀਡਰ ਕਿ ਤੁਸੀਂ ਵਿਰੋਧ ਕਰਨਾ ਕਰੋ, ਪਰ ਤੁਸੀਂ ਰਸਤੇ ਨਾ ਰੋਕੋ। ਪਰ ਕੀ ਇਹ ਗੱਲ ਸਾਡੀ ਲੋਕਤਾਂਤਰਿਕ ਸਰਕਾਰ ਤੇ ਲਾਗੂ ਨਹੀਂ ਹੁੰਦੀ? ਉਹ ਕਿਸਾਨਾਂ ਦੇ ਰਸਤੇ ਸਰਕਾਰ ਨੇ ਰੋਕੇ, ਲਾ ਐਂਡ ਆਰਡਰ ਦਾ ਹਵਾਲਾ ਦੇ ਕੇ ਰੋਕੇ। ਤੇ ਉਹ ਕਹਿੰਦੇ ਜੇ BJP ਦੇ ਲੀਡਰ ਇਹ ਕਹਿ ਰਹੇ ਨੇ ਕਿ ਵਿਰੋਧ ਕਰਨਾ ਕਿਸਾਨਾਂ ਦਾ ਹੱਕ ਹੈ, ਤੁਸੀਂ ਵਿਰੋਧ ਕਰੋ, ਸਾਡੇ ਰਾਹ ਨਾ ਰੋਕੋ, ਤੇ ਫਿਰ ਕਿਸਾਨਾਂ ਦਾ ਵੀ ਤਾਂ ਵਿਰੋਧ ਕਰਨਾ ਹੱਕ ਸੀ ਨਾ ਜੀ, ਕਿਸਾਨਾਂ ਦੇ ਰਾਹ ਕਿਉਂ ਰੋਕੇ ਗਏ? ਇਹਦਾ ਮਤਲਬ ਇਹ ਹੈ ਕਿ ਅਸੀਂ ਕਿਸੇ ਨੂੰ ਸਹੀ ਗਲਤ ਨਹੀਂ ਠਹਿਰਾ ਸਕਦੇ। ਇਹ ਮਾਮਲਾ ਸ਼ੁੱਧ ਰੂਪ ਦੇ ਵਿੱਚ ਸਾਡੀ ਸੁਪਰੀਮ ਕੋਰਟ ਨੂੰ, ਸਾਡੇ ਭਾਰਤੀ ਚੋਣ ਕਮਿਸ਼ਨ ਨੂੰ ਵੀ ਨਜਿੱਠਣਾ ਚਾਹੀਦਾ ਸੀ ਔਰ ਸਾਡੇ ਮੁਲਕ ਦੀ ਸੁਪਰੀਮ ਕੋਰਟ ਦਾ ਦਖਲ ਅਜਿਹੇ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਸਕਰ ਸਾਹਿਬ, ਕਿਉਂਕਿ ਸਾਡੀਆਂ ਸਰਕਾਰਾਂ ਕਈ ਵਾਰੀ ਤਰ੍ਹਾਂ ਤਰ੍ਹਾਂ ਦੇ ਹਵਾਲੇ ਦਿੰਦੀਆਂ ਨੇ। ਹੁਣ ਸਰਕਾਰ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਟਰੈਕਟਰ ਅਗਰ ਐਡੀ ਵੱਡੀ ਗਿਣਤੀ 'ਚ ਦਿੱਲੀ ਜਾਣਗੇ ਤੇ ਖਤਰਾ ਬਣ ਜਾਣਗੇ। ਹੁਣ ਜਿਹੜਾ ਟਰੈਕਟਰ ਹੈ ਉਹ ਸਾਡਾ ਖੇਤੀਬਾੜੀ ਦਾ ਸਾਧਨ ਵੀ ਹੈ, ਸਾਡੀ ਟਰਾਂਸਪੋਰਟ ਦਾ ਸਾਧਨ ਵੀ ਹੈ। ਜਦੋਂ ਹੜ੍ਹ ਆਉਂਦੇ ਨੇ ਤੇ ਟਰੈਕਟਰਾਂ ਦੀ ਵਰਤੋਂ ਹੁੰਦੀ ਹੈ, ਜਦੋਂ ਦੇਸ਼ ਤੇ ਭਾਰ ਪੈਂਦਾ ਟਰੈਕਟਰਾਂ ਦੀ ਵਰਤੋਂ ਹੁੰਦੀ ਹੈ। ਕਿਸਾਨ ਦਾ ਟਰੈਕਟਰ ਸਾਡਾ ਅਨਾਜ ਵੀ ਢੋਂਦਾ। ਇਸ ਕਰਕੇ ਮੈਨੂੰ ਲੱਗਦਾ ਸਾਡੀ ਕੇਂਦਰ ਦੀ ਸਰਕਾਰ ਵੀ ਜਦੋਂ ਕਿਸਾਨ ਆਪਣੀਆਂ ਮੰਗਾਂ ਲਈ ਦਿੱਲੀ ਜਾ ਰਹੇ ਸੀ ਜ਼ਿਆਦਾ ਸਖਤ ਹੋਈ। ਕੀ ਅਸੀਂ ਉਸ ਗੱਲ ਨੂੰ ਭੁੱਲ ਜਾਈਏ ਭਾਸਕਰ ਸਾਹਿਬ ਕਿ ਮਨੋਹਰ ਲਾਲ ਖੱਟੜ ਨੇ ਸੜਕਾਂ ਤੇ ਪੱਥਰ ਲਾਤੇ, ਕਿੱਲਾਂ ਵਿਛਾਤੀਆਂ ਸੜਕਾਂ ਤੇ? ਕੀ ਸੁਪਰੀਮ ਕੋਰਟ ਜਾਂ ਭਾਰਤ ਦੇ ਚੋਣ ਕਮਿਸ਼ਨ ਨੂੰ ਉਸ ਵੇਲੇ ਦਖਲ ਦੇਣਾ ਨਹੀਂ ਬਣਦਾ? ਕਿਉਂਕਿ ਕਿਉਂਕਿ ਅਗਰ ਸਰਕਾਰਾਂ ਰਾਹ ਰੋਕ ਦਿੰਦੀਆਂ ਨੇ ਤੇ ਫਿਰ ਕਿਸਾਨਾਂ ਦੇ ਲੋਕਤੰਤਰਿਕ ਹੱਕ ਕਿੱਥੇ ਚਲੇ ਜਾਂਦੇ? ਸੋ ਮੈਨੂੰ ਲੱਗਦਾ ਜਿਹੜੇ ਕਿਸਾਨ ਨੇ ਉਹ ਇਸੇ ਗੱਲ ਦਾ ਤਰਕ ਦੇ ਰਹੇ ਨੇ ਕਿ ਤੁਸੀਂ ਦਿੱਲੀ ਜਾਣੋਂ ਰੋਕਿਆ, ਅਸੀਂ ਤੁਹਾਨੂੰ ਪਿੰਡਾਂ 'ਚ ਰੋਕ ਰਹੇ ਹਾਂ। ਫਿਰ ਇਹਦਾ ਹੱਲ ਕੀ ਨਿਕਲੂਗਾ ਭਾਸਕਰ ਸਾਹਿਬ, ਅਗਰ ਅਗਰ ਦੋਨਾਂ ਪਾਸੇ ਇਸ ਤਰ੍ਹਾਂ ਦੀ ਜ਼ਿੱਦ ਹੋਏਗੀ ਸਾਡੇ ਮੁਲਕ 'ਚ?
ਦੇਖੋ, ਸਭ ਤੋਂ ਵੱਡੀ ਗੱਲ ਤੁਸੀਂ ਜਿਹੜੀ ਗੱਲ ਕੀਤੀ ਹੈ, ਬੜੀ ਲੌਜੀਕਲੀ ਗੱਲ ਕੀਤੀ ਹੈ ਕਿ ਜਦ ਕਿਸਾਨ ਧਰਨੇ ਪ੍ਰਦਰਸ਼ਨ ਵਾਸਤੇ ਪੀਸਫੁਲੀ ਦਿੱਲੀ ਵੱਲ ਤੁਰ ਰਹੇ ਸੀਗੇ ਤਾਂ ਉਹਨਾਂ ਨੂੰ ਰੋਕਿਆ ਕਿਉਂ ਗਿਆ? ਰੋਕਿਆ ਕੀ ਗਿਆ? ਅੱਜ ਵੀ ਅੱਜ ਵੀ ਉਹ ਜਿਹੜੇ ਦੀਵਾਰਾਂ ਦੂਰਾਂ ਜੀ ਖੜੀ ਕੀਤੀ ਸੀ ਨਾ ਜੀਟੀ ਰੋਡ ਤੇ, ਉਹ ਅੱਜ ਵੀ ਖੜੀਆਂ ਉੱਦਾਂ। ਤੁਸੀਂ ਵੀ ਅੱਜ ਦਿੱਲੀ ਜਾਣਾ ਚਾਹੋ ਤੇ ਨਹੀਂ ਜਾ ਸਕਦੇ। ਚਲੋ ਕਿਸਾਨਾਂ ਨੂੰ ਨਹੀਂ ਜਾਣ ਦੇ ਰਹੇ, ਪੰਜਾਬ ਦਾ ਕੀ ਕਸੂਰ ਸੀ, ਪੰਜਾਬੀਆਂ ਦਾ ਕੀ ਕਸੂਰ ਸੀ? ਹੋਰ ਸਭ ਤੋਂ ਵੱਡੀ ਗੱਲ ਤੇ ਆਪਾਂ ਕਹਿੰਦੇ ਕਿਸਾਨਾਂ ਦਾ ਵੀ ਕੀ ਕਸੂਰ ਸੀਗਾ? ਕਿਸਾਨ ਆਪਣੀ ਮੰਗਾਂ ਵਾਸਤੇ ਜਾ ਰਹੇ ਸੀਗੇ, ਸਰਕਾਰ ਤੁਹਾਡੀ ਹੈਗੀ ਹੈ, BJP ਦੀ ਹੈਗੀ ਹੈ, ਪਰ ਜਦ ਇਹ ਗੱਲ ਟਕਰਾਅ ਵੱਲ ਵੱਧਦੀ ਹੈ ਨਾ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪੰਜਾਬ ਦੇ ਬਾਰਡਰਾਂ ਤੇ ਤੇ ਪਿਛਲੇ ਦੋ ਸਾਲ ਪਹਿਲੇ ਦਿੱਲੀ ਦੇ ਬਾਰਡਰਾਂ ਦੇ ਵਿੱਚ ਟਕਰਾਅ ਵਾਲੀ ਸਥਿਤੀ ਨੂੰ ਦੇਖਿਆ, ਉਸ ਟਕਰਾਅ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਪੰਜਾਬ। ਮੈਨੂੰ ਇਹ ਨਹੀਂ ਲੱਗਦਾ ਕਿ ਕਿਸਾਨ ਭਾਵੇਂ ਪੰਜਾਬੀ ਹੋਣ ਜਾਂ ਹਰਿਆਣੇ ਦੇ ਹੋਣ, ਉਹ ਆਪਣੇ ਸੂਬੇ ਨੂੰ ਤੇ ਨੁਕਸਾਨ ਪਹੁੰਚਾਉਣਾ ਚਾਹਣਗੇ। ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਉਹ ਪੰਜਾਬੀਆਂ ਦਾ ਹੀ ਹੋ ਰਿਹਾ ਹੈ। ਪੰਜਾਬ ਦਾ ਬਿਜ਼ਨਸ ਬਿਲਕੁਲ ਠੱਪ ਪਿਆ ਹੈ, ਕਿਉਂਕਿ ਆਵਾਜਾਈ ਨਹੀਂ ਹੈਗੀ, ਮਾਲ ਗਾੜੀਆਂ ਬੰਦ ਹੈਗੀਆਂ। ਇਹ ਪਹਿਲੀ ਵਾਰ ਹੈਗਾ ਕਿਉਂਕਿ ਰੇਲਵੇ ਜਿਹੜੀ ਹੈ ਪੈਸੇਂਜਰ ਟ੍ਰੇਨ ਤੋਂ ਬਹੁਤਾ ਪੈਸਾ ਨਹੀਂ ਕਮਾ ਸਕਦੀ, ਲੇਕਿਨ ਮਾਲ ਗਾੜੀਆਂ ਰੋਕਣ ਤੋਂ ਬਾਅਦ ਪੰਜਾਬ ਦਾ ਬਿਜ਼ਨਸ ਠੱਪ ਹੋ ਜਾਂਦਾ ਹੈ। ਯਾਨੀ ਕਿਸਾਨਾਂ ਨੂੰ ਵੀ ਇਸ ਗੱਲ ਨੂੰ ਸੋਚਣ ਵਾਸਤੇ ਮਜਬੂਰ ਹੋਣਾ ਚਾਹੀਦਾ ਕਿ ਅੱਜ ਕੱਲ੍ਹ ਦਾ ਕੀਤਾ ਹੋਇਆ ਕੋਈ ਵੀ ਧਰਨਾ ਪ੍ਰਦਰਸ਼ਨ ਉਹ ਕਿੰਨਾ ਕੁ ਮਾਇਨੇ ਰੱਖਦਾ ਹੈ। ਕੱਲ੍ਹ ਨੂੰ ਸਰਕਾਰ ਹੀ ਚੇਂਜ ਹੋ ਜਾਂਦੀ ਹੈ ਤੇ ਫਿਰ ਤੁਹਾਡੀ ਇਹ ਜਿਹੜਾ ਧਰਨਾ ਤੁਸੀਂ BJP ਦੇ ਖਿਲਾਫ ਕੀਤਾ ਹੈ, BJP ਨੂੰ ਤੁਸੀਂ ਹਰਾਤਾ, ਜੇ ਨਵੀਂ ਸਰਕਾਰ ਆਏਗੀ ਤਾਂ ਉਹਦੇ ਸਾਹਮਣੇ ਵੀ ਤੇ ਤੁਹਾਡੀ ਇਹੀ ਮੰਗਾਂ ਹੋਣਗੀਆਂ, ਉਹਦੇ ਵਾਸਤੇ ਵੀ ਤੁਸੀਂ ਸੜਕਾਂ ਹੀ ਰੋਕੋਗੇ। ਯਾਨੀ ਇਹ ਚੀਜ਼ ਦੇਖਣ ਵਾਲੀ ਗੱਲ ਹੈਗੀ ਹੈ ਕਿ ਜਿਹੜੀ ਚੀਜ਼ ਕਿਸ ਤਰੀਕੇ ਨਾਲ ਹੋ ਸਕਦੀ ਹੈ। ਤੁਹਾਨੂੰ ਤੁਹਾਡੇ ਅਗਰ ਅੰਦੋਲਨ ਤੋਂ ਆਮ ਜਨਤਾ ਨੂੰ ਦਿੱਕਤ ਹੋ ਰਹੀ ਹੈ ਤੇ ਚਲੋ ਸਰਕਾਰਾਂ ਦੇ ਨਾਲ ਤੁਹਾਡਾ ਟਕਰਾਅ ਹੋ ਸਕਦਾ। ਹੁਣ ਅੱਜ ਦੀ ਸਥਿਤੀ ਜਿਹੜੀ ਅਸੀਂ ਡਿਸਕਸ ਵੀ ਕਰ ਰਹੇ ਹਾਂ ਕਿ ਜੇ ਪੰਜਾਬ ਦੇ ਵਿੱਚ BJP ਦੇ ਲੀਡਰਾਂ ਦਾ ਜਾਂ BJP ਦੇ ਵਰਕਰਾਂ ਦਾ ਔਰ ਕਿਸਾਨਾਂ ਦਾ ਟਕਰਾਅ ਵਧਿਆ ਤੇ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋਏਗਾ? ਸਾਡੇ ਪੰਜਾਬ ਦਾ। ਯਾਨੀ ਇਸ ਗੱਲ ਨੂੰ ਵੀ ਦੇਖਣਾ ਚਾਹੀਦਾ ਹੈ। ਇਸ ਕਰਕੇ ਵਿਰੋਧ ਉੱਥੇ ਤੱਕ ਕਰੋ ਜਿੱਥੇ ਤੱਕ ਜਾਇਜ਼ ਹੋਏ, ਔਰ ਨਾਜਾਇਜ਼ ਤਰੀਕੇ ਨਾਲ ਕੀਤਾ ਹੋਇਆ ਵਿਰੋਧ ਕਈ ਵਾਰ ਤੁਹਾਡੀ ਜਾਇਜ਼ ਮੰਗਾਂ ਨੂੰ ਵੀ ਪਿਛਾਂਹ ਕਰ ਦਿੰਦਾ।
ਬਿਲਕੁਲ, ਔਰ ਇਹ ਗੱਲ ਦੋਵਾਂ ਤੇ ਲਾਗੂ ਹੁੰਦੀ ਹੈ। ਨਜਾਇਜ਼ ਵਿਰੋਧ ਸਰਕਾਰਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਔਰ ਨਜਾਇਜ਼ ਵਿਰੋਧ ਕਿਸਾਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ। ਮੇਰਾ ਮੇਰਾ ਇਹ ਮੰਨਣਾ, ਡੈਮੋਕ੍ਰੇਸੀ ਦੀ ਭਾਵਨਾ, ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ ਭਾਵਨਾ ਇਹੀ ਹੈ ਕਿ ਸਾਰਿਆਂ ਨੂੰ ਅਸੀਂ ਬਰਾਬਰਤਾ ਦੇ ਅਧਿਕਾਰ ਦਈਏ। ਚਲੋ ਭਾਸਕਰ ਸਾਹਿਬ, ਮੈਂ ਹੁਣ ਦੂਜੇ ਪਾਸੇ ਆਵਾਂ, ਕਿਸਾਨੀ ਤੋਂ, BJP ਤੋਂ ਜੇ ਮੈਂ ਦੂਜੇ ਪਾਸੇ ਆਵਾਂ ਭਾਸਕਰ ਸਾਹਿਬ, ਸਵਾਤੀ ਮਾਲੀਵਾਲ ਦਾ ਮਾਮਲਾ ਕਾਫੀ ਜ਼ਿਆਦਾ ਵੱਡਾ ਬਣਦਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ arvind kejariwal ਦੇ ਕਰੀਬੀ ਵੈਭਵ ਕੁਮਾਰ ਨੂੰ ਗ੍ਰਿਫਤਾਰ ਕੀਤਾ। ਦੋ ਤਿੰਨ ਮਿੰਟਾਂ ਦੇ ਵਿੱਚ ਮੈਂ ਚਾਹੂੰਗਾ ਕਿ ਇਸ ਵਿਸ਼ੇ ਦੇ ਉੱਤੇ ਵੀ ਤੁਸੀਂ ਆਪਣਾ ਦ੍ਰਿਸ਼ਟੀਕੋਣ ਦਿਓ।
ਸਵਾਤੀ ਮਾਲੀਵਾਲ ਦਾ ਇਸ਼ੂ ਤੇਰਾਂ ਮਈ ਦੀ ਦਿਨ ਸੀਗਾ, ਜਦ ਸਵਾਤੀ ਮਾਲ ਮਾਲੀਵਾਲ ਕਥਿਤ ਤੌਰ ਤੇ ਮੁੱਖ ਮੰਤਰੀ ਦੇ ਦਿੱਲੀ ਨਿਵਾਸ ਤੇ ਜਾਂਦੀ ਹੈ ਔਰ ਉਹ ਜਿੱਦ ਕਰਦੀ ਹੈ ਕਿ ਮੈਨੂੰ ਮੁੱਖ ਮੰਤਰੀ ਨੂੰ ਮਿਲਣਾ। ਹੁਣ ਜਿੱਥੇ ਤੱਕ ਬਿਆਨ ਆਏ ਨੇ, ਭਾਵੇਂ ਉਹ ਦਿੱਲੀ ਦੀ ਮੰਤਰੀ ਆਤਿਸ਼ੀ ਹੋਣ ਜਾਂ ਫਿਰ ਕੇਂਦਰੀ ਮੰਤਰੀ ਜਿਹੜੀ ਸੀਤਾਰਮਨ, ਉਹਨਾਂ ਦੋਨਾਂ ਨੇ, ਸੀਤਾਰਮਨ ਉਹਨਾਂ ਨੇ ਤੇ ਇਹ ਗੱਲ ਕਹੀ ਹੈ ਕਿ ਇਹ ਮੁੱਦਾ ਲਾਅ ਐਂਡ ਆਰਡਰ ਦਾ ਨਹੀਂ ਹੈ, ਇਹ ਮੁੱਦਾ ਜਸਟਿਸ ਦਾ ਹੈ, ਨਿਆਂ ਦਾ ਹੈ। ਇੱਕ ਮਹਿਲਾ ਦੇ ਨਾਲ ਜੇ ਮੁੱਖ ਮੰਤਰੀ ਦੇ ਨਿਵਾਸ ਦੇ ਵਿੱਚ ਕੁੱਟਮਾਰ ਹੁੰਦੀ ਹੈ ਤੇ ਉਸ ਉਸ ਮੁੱਦੇ ਦੇ ਉੱਤੇ ਜੇ ਮੁੱਖ ਮੰਤਰੀ ਚੁੱਪ ਹੁੰਦੇ ਨੇ ਤੇ ਇਹ ਆਪਣੇ ਆਪ ਵਿੱਚ ਬੜਾ ਇੱਕ ਸੀਰੀਅਸ ਮਾਮਲਾ ਹੈਗਾ। ਦੂਜੇ ਪਾਸੇ ਆਤਿਸ਼ੀ ਉਹਨਾਂ ਨੇ ਇੱਕ ਬਿਆਨ ਦੇ ਕੇ ਹੋਰ ਪੋਲੀਟੀਕਲ ਗਰਮੀ ਵਧਾਤੀ, ਜਦ ਉਹ ਕਹਿੰਦੇ ਨੇ ਕਿ ਸਵਾਤੀ ਮਾਲੀਵਾਲ BJP ਦੇ ਮੋਹਰੇ ਦੇ ਰੂਪ ਵਿੱਚ ਇਹ ਕੰਮ ਕਰ ਰਹੀ ਹੈ। ਹੁਣ ਦੇਖੋ, ਦੂਜੇ ਪਾਸੇ ਸੰਜੇ ਸਿੰਘ ਉਹਨਾਂ ਦਾ ਇਹ ਗੱਲ ਕਹਿਣਾ ਕਿ ਨਹੀਂ, ਸਵਾਤੀ ਮਾਲੀਵਾਲ ਦੇ ਨਾਲ ਮੁੱਖ ਮੰਤਰੀ ਦੇ ਨਿਵਾਸ ਦੇ ਉੱਤੇ ਇੱਕ ਤਰੀਕੇ ਨਾਲ ਬਦਸਲੂਕੀ ਹੋਈ ਔਰ ਮੁੱਖ ਮੰਤਰੀ ਐਕਸ਼ਨ ਲੈਣਗੇ ਵਿਭਵ ਕੁਮਾਰ ਦੇ ਖਿਲਾਫ। ਪਰ ਐਕਸ਼ਨ ਕੀ ਹੁੰਦਾ? ਉਹ ਲਖਨਊ ਦੇ ਵਿੱਚ ਵਿਭਵ ਕੁਮਾਰ ਉਹਨਾਂ ਜਦ arvind kejariwal ਉਹਨਾਂ ਜਾਂਦੇ ਨੇ ਤੇ ਉਹਨਾਂ ਦੇ ਨਾਲ ਹੁੰਦੇ ਨੇ। ਐਕਸ਼ਨ ਤੇ ਦੂਰ ਦੀ ਗੱਲ ਆ, ਉਸ ਵਕਤ ਸੰਜੇ ਸਿੰਘ ਵੀ ਉਹਨਾਂ ਦੇ ਨਾਲ ਹੁੰਦੇ ਨੇ। ਇਸ ਮੁੱਦੇ ਨੂੰ ਆਮ ਆਦਮੀ ਪਾਰਟੀ ਘੱਟ ਤੋਂ ਘੱਟ ਪੱਚੀ ਤਰੀਕ ਤੱਕ ਜਾਂ ਕਹੀਏ ਇੱਕ ਜੂਨ ਤੱਕ ਕਾਰਪੇਟ ਦੇ ਥੱਲੇ ਰੱਖਣਾ ਚਾਹੁੰਦੀ ਸੀ, ਪਰ ਅਗਲੇ ਅਗਲੇ ਵੀ ਅੱਜ ਗ੍ਰਿਫਤਾਰ ਕਰਕੇ ਲੈ ਗਏ। ਦਿੱਲੀ ਪੁਲਿਸ ਬਕਾਇਦਾ ਗ੍ਰਿਫਤਾਰ ਕਰਕੇ ਵਿਭਵ ਕੁਮਾਰ ਨੂੰ ਲੈ ਗਈ ਔਰ ਲੈ ਕੇ ਵੀ ਕਿੱਥੋਂ ਗਈ? ਦਿੱਲੀ ਦੇ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੋਂ। ਹੁਣ ਇਹ ਮਾਮਲਾ ਗਰਮਾ ਗਿਆ। ਹੁਣ ਸਵਾਤੀ ਮਾਲੀਵਾਲ ਉਹਨਾਂ ਦੀ ਆਪਣੀ ਸਪੋਰਟ ਦੇ ਵਿੱਚ ਦਿੱਤੇ ਹੋਏ ਬਿਆਨ ਜਾਂ ਉਹਨੂੰ ਸਬਸਟੈਂਸ਼ੀਏਟ ਯਾਨੀ ਉਹਨਾਂ ਨੂੰ ਪ੍ਰੂਵ ਕਿੱਦਾਂ ਕਰਦੀ ਹੈ, ਕਿਉਂਕਿ ਧਾਰਾ ਇੱਕ ਸੌ ਚੌਂਸਠ ਦੇ ਵਿੱਚ ਉਹਨਾਂ ਨੇ ਬਿਆਨ ਦਿੱਤੇ ਨੇ ਔਰ ਇੱਕ ਸੌ ਚੌਂਹਠ ਦੇ ਵਿੱਚ ਇਦਾਂ ਦੇ ਬਿਆਨ ਹੁੰਦੇ ਨੇ ਜਿਹਦੇ ਵਿੱਚ ਬਿਆਨ ਦੇਣ ਵਾਲਾ ਮੁਕਰ ਵੀ ਨਹੀਂ ਸਕਦਾ, ਔਰ ਜੇ ਬਿਆਨ ਉਹਨਾਂ ਨੇ ਸੱਚੇ ਦਿੱਤੇ ਨੇ ਤੇ ਉਹਨਾਂ ਸੱਚੇ ਬਿਆਨਾਂ ਨੂੰ ਸੱਚਾ ਸਾਬਿਤ ਵੀ ਕਰਨਾ ਹੋਏਗਾ। ਦੂਜੇ ਪਾਸੇ ਵਿਭਵ ਕੁਮਾਰ ਉਹਨਾਂ ਨੇ ਵੀ ਇੱਕ ਕੰਪਲੇਂਟ ਦਿੱਤੀ ਹੈ ਦਿੱਲੀ ਪੁਲਿਸ ਨੂੰ, ਜਿਹਦੇ ਵਿੱਚ ਉਹ ਕੰਪਲੇਂਟ ਕੀਤੀ ਹੈ ਕਿ ਸਵਾਤੀ ਮਾਲੀਵਾਲ ਉਹਨਾਂ ਨੇ ਗਾਲਾਂ ਕੱਢੀਆਂ ਮੈਨੂੰ ਔਰ ਜ਼ਬਰਦਸਤੀ ਮੁੱਖ ਮੰਤਰੀ ਦੇ ਨਿਵਾਸ ਦੇ ਵਿੱਚ ਘੁਸਣ ਦੀ, ਵੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਰਾ ਮਾਮਲਾ ਰਾਜਨੀਤਿਕ ਤੌਰ ਤੇ ਗਰਮਾ ਗਿਆ ਔਰ ਖਾਸ ਕਰਕੇ ਟਾਈਮਿੰਗ ਨੂੰ ਦੇਖੀਏ ਕਿ ਪੱਚੀ ਮਈ ਨੂੰ ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਉਸ ਤੋਂ ਬਾਅਦ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਜਿੱਥੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇਰਾਂ ਤੇ ਦਿੱਲੀ ਦੇ ਵਿੱਚ ਚਾਰ ਸੀਟਾਂ ਲੜ ਰਹੀ ਹੈ। ਇਸ ਮੁੱਦੇ ਦਾ ਰਾਜਨੀਤਿਕ ਲਾਭ ਲੈਣ ਦੀ ਕੋਸ਼ਿਸ਼ ਹੁਣ ਸਾਰੀ ਧਿਰਾਂ ਕਰ ਰਹੀ ਹੈ, ਪਰ ਅੱਗੇ ਜਾ ਕੇ ਗੱਲ ਟਿਕਦੀ ਕਿੱਥੇ ਹੈ? ਮੁੱਖ ਮੰਤਰੀ ਦਾ, ਖਾਸ ਕਰਕੇ ਕੇਜਰੀਵਾਲ ਉਹਨਾਂ ਦਾ ਇਸ ਮੁੱਦੇ ਦੇ ਉੱਤੇ ਮੂੰਹ ਨਾ ਖੋਲਣਾ ਕੀ ਉਹਨਾਂ ਨੂੰ ਭਾਰੀ ਪੈ ਸਕਦਾ? ਭਾਰੀ ਪਏਗਾ ਤੇ ਫਿਰ ਇਲੈਕਸ਼ਨ ਦੇ ਵਿੱਚ ਨੁਕਸਾਨ ਵੀ ਹੋ ਸਕਦਾ। ਇਹ ਸਾਰੀ ਗੱਲਾਂ ਦੇ ਵਿੱਚ ਮਾਮਲਾ ਹੁਣ ਗਰਮਾ ਗਿਆ।
ਚਲੋ ਭਾਸਕਰ ਸਾਹਿਬ, ਦੇਖਦੇ ਹਾਂ ਕੀ ਬਣਦਾ, ਕਿਉਂਕਿ ਦੋਵੇਂ ਧਿਰਾਂ ਜਿਹੜੀਆਂ ਨੇ ਇਸ ਵਕਤ ਕਾਨੂੰਨੀ ਤੌਰ ਤੇ ਇਸ ਮਾਮਲੇ 'ਤੇ ਅੱਗੇ ਵਧਣਗੀਆਂ, ਪਰ ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਸਿਆਸੀ ਤੌਰ ਤੇ BJP ਨਿਸ਼ਚਿਤ ਤੌਰ ਤੇ ਇਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰੇਗੀ ਔਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਲਈ ਵੀ ਇਹ ਮਾਮਲਾ ਚੁਣੌਤੀ ਬਣ ਗਿਆ। ਭਾਸਕਰ ਸਾਹਿਬ, ਰਾਘਵ ਚੱਢਾ ਦੀ ਐਂਟਰੀ ਹੋ ਗਈ। ਜਿਵੇਂ ਹਰ ਸ਼ੁੱਕਰਵਾਰ ਨੂੰ ਬਾਲੀਵੁੱਡ ਦੇ ਵਿੱਚ ਨਵੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤੇ ਖੂਬ ਚਰਚਾ ਹੁੰਦੀ ਹੈ, ਰਾਘਵ ਚੱਢਾ ਲੰਮੇ ਸਮੇਂ ਬਾਅਦ ਵਾਪਸ ਆਏ ਨੇ ਅੱਖਾਂ ਦੇ ਇਲਾਜ ਤੋਂ ਬਾਅਦ ਤੇ ਇੱਕ ਫਿਲਮੀ ਹੀਰੋ ਦੀ ਤਰ੍ਹਾਂ ਉਹਨਾਂ ਦੀ ਐਂਟਰੀ ਹੋਈ ਹੈ। ਕਿਸੇ ਸਮੇਂ ਬਹੁਤ ਵੱਡਾ ਨਾਮ ਪੰਜਾਬ ਦੀ ਸਿਆਸਤ 'ਚ ਵੀ ਰਾਘਵ ਚੱਢਾ ਬਣ ਗਏ ਸੀ, ਪਰ ਹੁਣ ਭਗਵੰਤ ਮਾਨ ਬਹੁਤ ਵੱਡੇ ਲੀਡਰ ਦੇ ਤੌਰ ਤੇ ਆਮ ਆਦਮੀ ਪਾਰਟੀ 'ਚ ਸਥਾਪਿਤ ਹੋ ਚੁੱਕੇ ਨੇ arvind kejariwal ਤੋਂ ਬਾਅਦ। ਹੁਣ ਰਾਘਵ ਚੱਢਾ ਦੀ ਐਂਟਰੀ ਕੀ ਪੰਜਾਬ ਦੀ ਪੋਲਿਟਿਕਸ 'ਚ ਵੀ ਹੋਏਗੀ, ਦਿੱਲੀ ਦੀ ਪੋਲਿਟਿਕਸ 'ਚ ਵੀ ਹੋਏਗੀ? ਕੀ ਰਾਘਵ ਚੱਢਾ ਹੁਣ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ ਜਾਂ ਹਜੇ ਉਹਨਾਂ ਨੇ ਅੱਖਾਂ ਨੂੰ ਥੋੜਾ ਆਰਾਮ ਹੋਰ ਦਿਵਾਉਣਾ ਹੈ, ਡਾਕਟਰਾਂ ਨੇ ਕਿਹਾ ਹੋਵੇ ਕਿ ਅੱਖਾਂ ਨੂੰ ਥੋੜੇ ਆਰਾਮ ਦੀ ਲੋੜ ਹੈ?
ਰਾਘਵ ਚੱਢਾ ਉਹਨਾਂ ਦੀ ਐਂਟਰੀ ਭਾਵੇਂ ਅੱਜ ਹੋਈ ਹੈ ਭਾਰਤ ਦੇ ਵਿੱਚ, ਉਹ ਮੁੱਖ ਮੰਤਰੀ ਦੇ ਨਿਵਾਸ ਦੇ ਵਿੱਚ ਮੁੱਖ ਮੰਤਰੀ ਨੂੰ ਮਿਲਣ ਜਾਂਦੇ ਹੋਏ ਉਹਨਾਂ ਦੀ ਗੱਡੀ ਦੇ ਵਿੱਚ ਦੇਖੇ ਸੀ, ਕਾਲਾ ਚਸ਼ਮਾ ਉਹਨਾਂ ਨੇ ਪਾਇਆ ਹੋਇਆ ਸੀ। ਨਾਰਮਲੀ ਅੱਖਾਂ ਦੀ ਸਰਜਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਦਾਂ ਦਾ ਕਾਲਾ ਚਸ਼ਮਾ ਉਹ ਆਇਆ ਹੀ ਜਾਂਦਾ। ਹੁਣ ਉਹ ਕਾਲੇ ਚਸ਼ਮੇ ਦੇ ਨਾਲ ਪੰਜਾਬ ਦੇ ਵਿੱਚ ਕੈਂਪੇਨ ਕਰਨਗੇ ਕਿ ਨਹੀਂ ਕਰਨਗੇ, ਹਜੇ ਕੋਈ ਸ਼ਡਿਊਲ ਤੇ ਨਹੀਂ ਆਇਆ, ਲੇਕਿਨ ਉਹਨਾਂ ਦੀ ਐਂਟਰੀ ਪੰਜਾਬ ਦੇ ਸਟਾਰ ਪ੍ਰਚਾਰਕਾਂ ਦੀ List ਦੇ ਵਿੱਚ ਆਲਰੇਡੀ ਹੋ ਚੁੱਕੀ ਸੀਗੀ। ਔਰ ਉਹ ਪੰਜਾਬ ਦੀ ਔਰ ਰਾਘਵ ਚੱਢਾ ਉਹਨਾਂ ਦੀ ਇੱਕ ਅਜੀਬ ਜਿਹੇ ਰਿਸ਼ਤੇ ਹੈਗੇ ਨੇ, ਕਿਉਂਕਿ ਕੁਝ ਲੋਕ ਪੰਜਾਬ ਦੇ ਖਾਸ ਕਰਕੇ ਸਿਆਸੀ ਦਲ ਜਾਂ ਸਿਆਸੀ ਲੀਡਰ ਉਹ ਰਾਘਵ ਚੱਢੇ ਉਹਨਾਂ ਨੂੰ ਸੁਪਰ ਸੀਐਮ ਕਰਕੇ ਵੀ ਬੁਲਾਉਂਦੇ ਸੀ, ਪਰ ਇਹਨਾਂ ਕੁਝ ਮਹੀਨਿਆਂ ਜਦ ਤੋਂ ਸਰਜਰੀ ਕਰਾਉਣ ਗਏ ਸੀ ਉਹਨਾਂ ਦਾ ਉਹ ਸੁਪਰ ਸੀਐਮ ਵਾਲਾ ਸਟੇਟਸ ਡਾਇਲਿਊਟ ਹੋਇਆ। ਪੰਜਾਬ ਦੇ ਵਿੱਚ ਅਕਸਰ ਡਬਲ ਪਾਵਰ ਸੈਂਟਰ ਦੀ ਗੱਲਾਂ ਚੱਲਦੀ ਸੀ, ਅੱਜ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਇਕੱਲੇ ਹੀ ਇਕੱਲੇ ਹੀ ਪੂਰੀ ਪੋਲ ਕੈਂਪੇਨ ਨੂੰ ਇੱਥੇ ਤੱਕ ਲੈ ਕੇ ਆਏ ਨੇ। ਕੇਜਰੀਵਾਲ ਸਾਹਿਬ ਦੀ ਐਂਟਰੀ ਤੇ ਕੱਲ੍ਹ ਪਰਸੋਂ ਹੋਈ ਹੈ ਪੰਜਾਬ ਦੇ ਵਿੱਚ, ਲੇਕਿਨ ਉਸ ਤੋਂ ਪਹਿਲੇ ਭਗਵੰਤ ਮਾਨ ਉਹਨਾਂ ਨੇ ਤਕਰੀਬਨ ਸਾਰੀ ਕਨਸਟੀਚੁਐਂਸੀਜ਼ ਦੇ ਵਿੱਚ ਰੋਡ ਸ਼ੋਅ ਕੱਢ ਕੇ ਇੱਕ ਮਾਹੌਲ ਜਿਹਾ ਬਣਾਤਾ ਸੀਗਾ। ਹੁਣ ਕਿੰਨਾ ਕੁ ਤੜਕਾ ਰਾਘਵ ਚੱਢਾ ਉਹਨਾਂ ਇਸ ਸਾਰੇ ਮਾਹੌਲ ਦੇ ਵਿੱਚ ਲਾਉਂਦੇ ਨੇ। ਕਈ ਵਾਰ ਜਦ ਤੁਸੀਂ ਦਾਲ ਬਣਨ ਵਾਲੀ ਹੁੰਦੀ ਹੈ ਨਾ ਤੇ ਬਾਅਦ ਚੋਂ ਕਰਛੀ ਮਾਰਦੇ ਹੋ, ਤੇ ਕਈ ਵਾਰ ਉਹ ਦਾਲ ਤੁਸੀਂ ਖਰਾਬ ਵੀ ਕਰ ਦਿੰਦੇ ਹੋ, ਤੜਕੇ ਦੇ ਵਿੱਚ ਮਿਰਚਾਂ ਮੁਰਚਾਂ ਜ਼ਿਆਦਾ ਘੱਟ ਪੈ ਜਾਣ ਤੇ ਉਹ ਦਾਲ ਦਾ ਪੋਲੀਟੀਕਲ ਦਾਲ ਹੋਏ ਉਹਦੇ ਵਿੱਚ ਖਰਾਬੀ ਵੀ ਆ ਜਾਂਦੀ ਹੈ। ਇਸ ਕਰਕੇ ਰਾਘਵ ਚੱਢਾ ਉਹਨਾਂ ਦੀ ਐਂਟਰੀ ਹੋਏਗੀ ਨਹੀਂ ਹੋਏਗੀ, ਉਹ ਕਿੰਨਾ ਕੁ ਇੱਥੇ ਕੰਮ ਕਰਨਗੇ, ਉਹਨਾਂ ਦੇ ਆਉਣ ਨਾਲ ਕੋਈ ਵੱਡਾ ਹੁੰਗਾਰਾ ਮਿਲੇਗਾ, ਇਹ ਸਾਰੇ ਪ੍ਰਸ਼ਨ ਹੈਗੇ ਨੇ ਜਿਹਦੇ ਉੱਤੇ ਆਮ ਆਦਮੀ ਪਾਰਟੀ ਵਿਚਾਰ ਕਰੇਗੀ। ਉਸ ਤੋਂ ਹਿਸਾਬ ਨਾਲ ਹੀ ਰਾਘਵ ਚੱਢਾ ਉਹਨਾਂ ਦੀ ਲੇਟ ਐਂਟਰੀ, ਉਹ ਵੀ ਇੰਟਰਵਲ ਤੋਂ ਬਾਅਦ, ਉਹ ਕਰੀ ਕਰਨ ਦੇ ਵਾਸਤੇ ਤੈਅ ਕਰੇਗੀ।
ਭਾਸਕਰ ਸਾਹਿਬ, ਅੱਜ ਕੱਲ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਖੜੇ ਹੋਏ ਨੇ, ਕਈ ਮੈਂਬਰ ਪਾਰਲੀਮੈਂਟਾਂ ਦੇ ਨਾਮ ਬੜੇ ਚੰਗੇ ਨੇ, ਛੋਟੇ ਛੋਟੇ ਨਾਮ ਨੇ, Channi, ਰਿੰਕੂ, ਟੀਨੂ, ਪੱਪੀ, ਮੀਤ, Bittu, ਚੁੰਨ, Channi. ਸੋ ਹੋਰ ਵੀ ਕਈਆਂ ਦੇ ਨੇ, ਕਾਕਾ, ਕਈ ਨਾਮ ਨੇ, ਜੀਰਾ, ਛੋਟੇ ਛੋਟੇ ਨਾਮ ਨੇ। ਸੋ ਭਾਸਕਰ ਸਾਹਿਬ, ਕਈਆਂ ਦੇ ਸਲੋਗਨ ਬੜੇ ਦਿਲਚਸਪ ਨੇ। ਰਿੰਕੂ ਨੇ ਸਲੋਗਨ ਲਿਖਿਆ, ਸਾਡੇ ਵਾਲਾ ਰਿੰਕੂ ਬੜਾ ਚੰਗਾ ਹੁੰਦਾ, ਇਹ ਵੀ ਲਿਖ ਦਿੰਦੇ, ਸਾਡੇ ਵਾਲਾ ਰਿੰਕੂ ਅੱਜ ਕੱਲ ਭਾਜਪਾ 'ਚ। ਕਾਕਾ ਬਰਾੜ ਫੋਰ ਫਿਰੋਜ਼ਪੁਰ, ਉਹਨਾਂ ਦਾ ਵੀ ਇਸ ਤਰੀਕੇ ਦਾ ਆਇਆ। ਟੀਨੂ ਟੀਨੂ ਹੋਰੀ ਲਿਖਦੇ ਨੇ, ਸਾਡਾ ਟੀਨੂ Jalandhar ਦਾ ਟੀਨੂ, ਵਾਹ ਜੀ ਵਾਹ। ਪੱਪੀ ਨੂੰ ਭਗਵੰਤ ਮਾਨ ਨੇ ਨਾਰਾ ਦਿੱਤਾ, ਪੱਪੀ ਨੇ ਉਹ ਛਾਪ ਲਿਆ ਪੋਸਟਰਾਂ ਤੇ, ਕਹਿੰਦੇ Bittu ਰਾਜਾ ਗੱਪੀ, ਜਿੱਤੇਗਾ ਸਾਡਾ ਪੱਪੀ। ਹੁਣ ਦੇਖੋ ਭਗਵੰਤ ਮਾਨ ਦੇਖੋ ਕਲਾਕਾਰ ਰਹੇ ਨੇ, ਉਹ ਆਪਣੀ ਕਲਾਕਾਰੀ ਦਾ ਪ੍ਰਗਟਾਵਾ ਕਰ ਜਾਂਦੇ ਨੇ। ਮੀਤ ਲਿਖਦੇ ਨੇ, ਜਿੱਤੇਗਾ ਮੀਤ ਜਿੱਤੇਗਾ ਸੰਗਰੂਰ। ਦੇਖੋ ਜਿੱਤਣਾ ਕਿਹਨੇ ਤਾਂ ਰੱਬ ਹੀ ਜਾਣਦਾ, ਪਰ ਸਾਰੇ ਆਪਣੇ ਆਪਣਾ ਦਾਅਵਾ ਕਰਦੇ ਨੇ। Bittu ਦੇ ਨਾਲ ਸਾਰਾ Ludhiana ਖੁਸ਼ਹਾਲ। ਲਓ ਜੀ, Bittu ਸਾਹਿਬ ਜੇ ਜਿੱਤ ਗਏ, ਉਹਨਾਂ ਨੇ ਧੰਨ ਧੰਨ ਕਰਾ ਦੇਣੀ। ਭਾਸਕਰ ਸਾਹਿਬ, ਇਹ ਗੱਲਾਂ ਨਹੀਂ, Bittu ਸਾਹਿਬ ਜੋ ਕਹਿੰਦੇ ਨੇ ਕਰ ਦਿੰਦੇ ਨੇ। Channi ਬਾਦ Channi ਸਾਹਿਬ ਲਿਖਦੇ ਨੇ, Jalandhar ਸ਼ਹਿਰ Channi ਦੀ ਲਹਿਰ। ਕਿਆ ਬਾਤ ਹੈ ਭਾਸਕਰ ਸਾਹਿਬ। ਦੇਖੋ ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਹੱਲ। Channi ਨੇ ਮਸਲੇ ਹੱਲ ਬਹੁਤ ਕੀਤੇ ਪਿਛਲੇ ਸਮੇਂ 'ਚ। ਮੈਂ ਸੁਣ ਰਿਹਾ ਸੀ ਕਾਂਗਰਸੀਆਂ ਨੂੰ, ਕਈ ਕਾਂਗਰਸੀ ਕਹਿੰਦੇ Channi ਸਾਹਿਬ ਨੇ ਮੁਫਤ ਬਿਜਲੀ ਕਰਤੀ ਸੀ, ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ ਸੀ। ਸੋ ਇੱਕ ਮੈਂ ਕਿਸਾਨ ਲੀਡਰ ਦੀ ਵੀ ਗੱਲ ਸੁਣੀ, ਉਹ ਕਹਿੰਦੇ Channi ਨੇ ਬਹੁਤ ਵੱਡੇ ਵੱਡੇ ਫੈਸਲੇ ਕੀਤੇ, ਪਰ ਭਾਸਕਰ ਸਾਹਿਬ Channi ਸਾਹਿਬ ਨੂੰ ਸਮਾਂ ਥੋੜਾ ਮਿਲਿਆ। ਜੇ ਕਿਤੇ Channi ਸਾਹਿਬ ਨੂੰ ਪੰਜ ਸਾਲ ਮਿਲ ਜਾਂਦੇ, ਕੋਈ ਮਸਲਾ ਪੰਜਾਬ ਦਾ ਬਕਾਇਆ ਨਹੀਂ ਸੀ ਰਹਿਣਾ। ਜਿਸ ਤਰ੍ਹਾਂ ਨਾਲ Charanjeet Channi ਉਹਨਾਂ ਦੇ ਸਮੇਂ 'ਚ Charanjeet Channi ਦੀ ਲਹਿਰ ਚੱਲੀ ਸੀ, ਭਾਵੇਂ ਉਹਨਾਂ ਦੀ ਲਹਿਰ ਅਠਾਰਾਂ ਸੀਟਾਂ ਤੇ ਆ ਕੇ ਮੁੱਕ ਗਈ, ਇਹਦੇ ਕਾਰਨ ਜੇ ਤਾਂ ਨਹੀਂ ਸਮਝ ਆਏ, ਨਾ ਕਾਂਗਰਸ ਨੂੰ ਸਮਝ ਆਏ, ਪਰ ਕਿਤੇ ਨਾ ਕਿਤੇ ਕਾਂਗਰਸ ਦੀ ਫੁੱਟ, ਕਾਂਗਰਸ ਵੱਲੋਂ ਨਵਜੋਤ ਸਿੰਘ ਸਿੱਧੂ ਨਾਲ ਸਿਆਸੀ ਬੇਵਫਾਈ, ਪ੍ਰਧਾਨ ਸਿੱਧੂ ਨੂੰ ਬਣਾਤਾ ਕਾਂਗਰਸੀਆਂ ਨੇ, ਪਰ ਸਿੱਧੂ ਦੇ ਹੱਥ ਤਾਕਤ ਨਹੀਂ ਸੀ ਦਿੱਤੀ। ਕਹਿੰਦੇ ਤਾਕਤ ਦਿੱਲੀ ਵਾਲਿਆਂ ਨੇ ਕੋਲੇ ਰੱਖੀ ਸੀ। ਭਾਸਕਰ ਸਾਹਿਬ, ਐਤਕੀ ਵੀ ਤਾਕਤ ਦਿੱਲੀ ਵਾਲਿਆਂ ਦੇ ਹੱਥ ਹੀ ਸੀ। ਕਿਸੇ ਨੂੰ ਕਿਤੋਂ ਟਿਕਟ ਦੇਤੀ, ਕਿਸੇ ਨੂੰ ਕਿਤੋਂ ਟਿਕਟ ਦੇਤੀ, ਕਈਆਂ ਨੂੰ ਟਿਕਟ ਮਿਲਣ ਦੀ ਆਸ ਹੀ ਨਹੀਂ ਸੀ। ਹੁਣ ਦਿੱਲੀ ਵਾਲਿਆਂ ਦੀ ਤਾਕਤ ਐਤਕੀ ਕੀ ਰੰਗ ਲਾਉਂਦੀ ਹੈ, ਚੰਗੇ ਰੰਗ ਲਾਉਂਦੀ ਹੈ ਜਾਂ ਦੁੱਖ ਦਿੰਦੀ ਹੈ, ਇਹ ਹੁਣ ਚਾਰ ਜੂਨ ਨੂੰ ਲੱਗ ਜਾਣਾ ਪਤਾ। ਪਰ ਇਹ ਸਾਰੇ ਜਿਹੜੇ ਸਾਡੇ ਕੈਂਡੀਡੇਟ ਨੇ, ਇਹਨਾਂ ਦੇ ਨਾਮ ਬੜੇ ਚੰਗੇ ਨੇ। ਭਾਸਕਰ ਸਾਹਿਬ, ਛੋਟੇ ਹੁੰਦਿਆਂ ਦੇ ਜਿਹੜੇ ਕੱਚੇ ਨਾਮ ਸੀ ਉਹੀ ਪੱਕੇ ਨਾਮ ਬਣ ਗਏ।
ਸੋ ਇਸ ਕਰਕੇ ਇਹਨਾਂ ਦੇ ਇਹਨਾਂ ਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਆਪਾਂ ਤਾਂ ਕਹਿੰਦੇ ਆ, ਅੱਗੇ ਵੀ ਆਪਾਂ ਕਹਿੰਦੇ ਨੇ ਭਾਸਕਰ ਸਾਹਿਬ, ਕਿ ਸਾਰੀਆਂ ਪਾਰਟੀਆਂ ਜਿੱਤ ਜਾਣ ਪਾ, ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਸਿਰਫ ਉਹਨਾਂ ਦੇ ਖਿਲਾਫ ਹਾਂ ਜਿਹੜੇ ਪੰਜਾਬ ਦੇ ਖਿਲਾਫ ਨੇ। ਸੋ ਜਿਹੜੇ ਪੰਜਾਬੀਅਤ ਦੇ ਹੱਕ 'ਚ ਨੇ, ਅਸੀਂ ਉਹਨਾਂ ਦੇ ਨਾਲ ਆ ਤੇ ਪੰਜਾਬ ਤੇ ਪੰਜਾਬੀਅਤ ਜ਼ਿੰਦਾਬਾਦ ਰਹਿਣੀ ਚਾਹੀਦੀ। ਸੁਖਬੀਰ ਦੀ ਥੋੜੀ ਜਿਹੀ ਗੱਲ ਕਰ ਦਿਓ ਅਖੀਰ 'ਚ ਭਾਸਕਰ ਸਾਹਿਬ। ਅੱਜ ਤਕਨੀਕੀ ਖਰਾਬੀ ਰਹੀ ਨੈਟ ਦੀ, ਥੋੜੀਆਂ ਥੋੜੀਆਂ ਗੱਲਾਂ ਸਫਾਈ ਨਾਲ ਗਈਆਂ ਨਹੀਂ, ਮਾਫੀ ਚਾਹੁੰਦੇ ਆ।
ਵੈਸੇ
ਸੁਖਬੀਰ ਬਾਦਲ ਨੇ ਅੱਜ ਕੀ ਕੀ ਕਹਿਤਾ ਜੀ? ਅੱਜ ਚੋਣ ਘੋਸ਼ਣਾ ਪੱਤਰ ਜਾਰੀ ਕਰਤਾ।
ਸੁਖਬੀਰ ਬਾਦਲ ਉਹਨਾਂ ਦੀ ਗੱਲ ਕਰਨ ਤੋਂ ਪਹਿਲੇ ਆਪਾਂ ਜਿਹੜੇ ਤੁਸੀਂ ਨਾਂ ਲੈ ਰਹੇ ਸੀ ਨਾ, ਤੇ ਏਦਾਂ ਲੱਗਦਾ ਸੀ ਵੀ ਬੱਚਿਆਂ ਦਾ ਕੋਈ ਮੈਚ ਮੋਜਾ ਚੱਲ ਰਿਹਾ ਕਿਸੇ ਸਕੂਲ ਦੇ ਵਿੱਚ, ਜਿੱਦਾਂ ਤੁਸੀਂ ਨਾਂ ਲਿੱਤੇ Channi, Bittu, ਟੀਨੂ, ਕਾਕਾ, ਪੱਪੀ, ਸ਼ੈਰੀ, ਰਾਜਾ, ਰਿੰਕੂ, ਮੀਤ, ਏਦਾਂ ਮਤਲਬ ਜਿੱਦਾਂ ਸਕੂਲ ਵਿੱਚ ਨਹੀਂ ਕੋਈ ਮੈਚ ਚੱਲਦਾ ਹੁੰਦਾ, ਜਿੱਦਾਂ ਹਾਊਸ ਦੇ ਵਿੱਚ ਡਿਫਰੈਂਟ ਹਾਊਸ ਦੇ ਵਿੱਚ ਮੈਚ ਚੱਲਦੇ ਨੇ।
ਜੀ।
ਪਰ ਚਲੋ ਇਹ ਸਾਰੀ ਗੱਲਾਂ ਦੇ ਬਾਵਜੂਦ ਉਹਨਾਂ ਨੇ ਭਾਜਪਾ ਨੇ ਇਕੱਲੇ ਲੜ ਕੇ ਲੜਨ ਦਾ ਫੈਸਲਾ ਕਰਕੇ ਨਾ ਇਹਨਾਂ ਨੇ ਕਈ ਪਰਿਵਾਰਾਂ ਦੇ ਵਿੱਚ ਲੜਾਈਆਂ ਕਰਾ ਦਿੱਤੀਆਂ। ਹੁਣ ਆਪਾਂ ਮਲੂਕਾ ਸਾਹਿਬ ਵਾਲੀ ਪਰਿਵਾਰ ਦੇ ਵੱਲ ਜਾਈਏ, ਜਿੱਥੇ ਉਹਨਾਂ ਦੀ ਨੂੰਹ ਉਹ ਹੈਗੀ ਹੈ ਕੈਂਡੀਡੇਟ ਭਾਜਪਾ ਦੀ, ਔਰ ਉੱਥੇ ਅੱਜ ਉਹਨਾਂ ਦਾ ਇੱਕ ਬਿਆਨ ਆਇਆ ਕਿ ਜੀ ਸਹੁਰੇ ਸਾਹਿਬ ਤੇ ਸਾਨੂੰ ਹੀ ਸਪੋਰਟ ਕਰ ਰਹੇ ਨੇ। ਔਰ ਹੁਣ ਸਹੁਰੇ ਸਾਹਿਬ ਵਾਸਤੇ ਵੀ ਇੱਕ ਅਜੀਬ ਜਿਹੀ ਮੁਸੀਬਤ ਹੋ ਗਈ, ਕਿਉਂਕਿ ਹਜੇ ਤੱਕ ਉਹ ਅਕਾਲੀ ਦਲ ਦੇ ਲੀਡਰ ਹੈਗੇ ਨੇ, ਉਹ ਵੱਡੇ ਲੀਡਰ ਹੈਗੇ ਨੇ ਅਕਾਲੀ ਦਲ ਦੇ। ਔਰ ਜਦ ਪਰਮਪਾਲ ਕੋਲ ਮਲੂਕਾ ਉਹਨਾਂ ਇਹ ਗੱਲ ਕਹਿੰਦੇ ਆ ਨਾ ਕਿ ਉਹ ਅਕਾਲੀਆਂ ਦੇ ਕਹਿਣ ਤੇ ਵੋਟ ਥੋੜ੍ਹਾ ਨਾ ਪਾਉਣਗੇ, ਉਹ ਤੇ ਸਾਨੂੰ ਸਪੋਰਟ ਕਰੀ ਜਾਂਦੇ ਆ। ਪਰ ਚਲੋ ਕਈ ਵਾਰ ਹੁੰਦਾ। ਦੂਜੇ ਪਾਸੇ Bittu, ਉਹ Bittu ਤੇ ਆਸ਼ੂ ਉਹਨਾਂ ਦਾ ਕਿੰਨਾ ਪਿਆਰ ਸੀ ਲੁਧਿਆਣੇ ਦੇ ਵਿੱਚ। ਹੁਣ ਆਸ਼ੂ ਉਹਨਾਂ ਸਟੇਜ ਦੇ ਵਿੱਚ ਬੈਠੇ ਹੁੰਦੇ ਨੇ, ਉਹ ਇੱਦਾਂ ਲੱਗਦਾ ਜਿੱਦਾਂ ਕੋਈ ਸਕੂਲ ਦਾ ਦੋਸਤ ਹੁੰਦਾ ਨਾ, ਉਹ ਦੂਜੀ ਪਾਰਟ ਦੂਜੀ ਟੀਮ ਦੇ ਵਿੱਚ ਚਲਾ ਗਿਆ ਤੇ ਤੁਹਾਨੂੰ ਉਹਦੇ ਨਾਲ ਹੀ ਮੈਚ, ਉਹਦੇ ਅਗੇਂਸਟ ਹੀ ਮੈਚ ਖੇਡਣਾ ਪੈ ਰਿਹਾ। ਇੱਦਾਂ ਦੀ ਸਥਿਤੀ ਹੋਰ ਵੀ ਕਈ ਕਨਸਟੀਚੁਐਂਸੀ ਦੇ ਵਿੱਚ ਹੈਗੀ ਹੈ। Jalandhar ਦੇ ਵਿੱਚ ਵੀ ਦੇਖੋ ਤੁਸੀਂ, ਹੁਣ ਟੀਨੂ ਉਹਨਾਂ ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਸੀਗੇ ਪਹਿਲੇ, ਅੱਜ ਉਹ ਆਪ ਦੇ ਕੈਂਡੀਡੇਟ ਨੇ। ਰਿੰਕੂ ਉਹਨਾਂ ਜਿਹੜੇ ਆਪ ਦੇ ਕੈਂਡੀਡੇਟ ਹੁੰਦੇ ਸੀਗੇ, ਅੱਜ ਭਾਜਪਾ ਦੇ ਕੈਂਡੀਡੇਟ ਹੈਗੇ ਨੇ। ਯਾਨੀ ਕੋਈ ਸੈੱਟ ਜਿਹਾ ਹੀ ਨਹੀਂ ਹੋ ਰਿਹਾ, ਲੋਕਾਂ ਨੂੰ ਵੀ ਬੜਾ ਕਨਫਿਊਜ਼ਨ ਹੋ ਰਿਹਾ ਵੀ ਅੱਜ ਕੱਲ੍ਹ ਕੌਣ ਕਿਹੜੀ ਪਾਰਟੀ ਦੇ ਵਿੱਚ ਹੈ। ਅੱਜ sukhbir singh badal ਉਹਨਾਂ ਨੇ Jalandhar ਦੇ ਵਿੱਚ ਐਲਾਨਨਾਮਾ ਕਰਤਾ। ਐਲਾਨਨਾਮਾ ਮਤਲਬ ਪਾਰਟੀ ਦਾ ਮੈਨੀਫੈਸਟੋ ਅਨਾਉਂਸ ਕਰਤਾ, ਜਿਹਦੇ ਵਿੱਚ ਉਹ ਪੰਥਕ ਮੁੱਦਿਆਂ ਦੇ ਉੱਤੇ ਖੜੇ ਰਹਿਣਗੇ। ਭਾਜਪਾ ਤੇ ਆਰਐਸਐਸ ਨੂੰ ਜੰਮ ਕੇ ਕੋਸਿਆ ਗਿਆ ਇਸ ਮੈਨੀਫੈਸਟੋ ਦੇ ਵਿੱਚ, ਔਰ ਇਹ ਕਿਹਾ ਗਿਆ ਕਿ ਵੀ ਪੰਥਕ ਜਥੇਬੰਦੀਆਂ ਦੇ ਉੱਤੇ ਜਾਂ ਸਾਡੀ ਜਿਹੜੀ ਧਾਰਮਿਕ ਸੰਸਥਾਵਾਂ ਹੈਗੀਆਂ ਉਹਦੇ ਉੱਤੇ ਵੀ ਆਰਐਸਐਸ ਔਰ ਭਾਜਪਾ ਇੱਕ ਤਰੀਕੇ ਨਾਲ ਕੰਟਰੋਲ ਕਰਨਾ ਚਾਹੁੰਦੀ ਹੈ। ਯਾਨੀ ਜਿਹੜੀ ਗੱਲਾਂ ਹਜੇ ਬੰਦ ਕਮਰੇ ਦੇ ਵਿੱਚ ਕਹਿੰਦੇ ਸੀ ਨਾ sukhbir singh badal, ਹੁਣ ਉਹ ਸਿਆਸੀ ਸਟੇਜਾਂ ਤੋਂ ਵੀ ਕਹਿਣ ਲੱਗੇ ਨੇ ਕਿ ਲੱਗਦਾ ਹੈ ਭਾਜਪਾ ਦੇ ਨਾਲ ਟੁੱਟ ਗਈ ਯਾਰੀ, ਔਰ ਅੱਗੇ ਚੱਲ ਕੇ ਵੀ ਦੁਬਾਰਾ ਹੋਣ ਦੇ ਸੰਭਾਵਨਾ ਜਿਸ ਤਰੀਕੇ ਨਾਲ ਅਗਰ ਬਿਆਨਬਾਜ਼ੀ ਵੱਲ ਜਾਈਏ ਤਾਂ ਘੱਟ ਹੀ ਲੱਗਦੀ ਹੈ। ਪਰ ਅੱਜ ਐਲਾਨਨਾਮੇ ਦੇ ਵਿੱਚ ਅਕਾਲੀ ਦਲ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਵੀ ਪੰਜਾਬ ਜਾਂ ਪੰਜਾਬੀਆਂ ਦੇ ਮੁੱਦੇ ਦੇ ਉੱਤੇ ਤੇ ਸਿਰਫ ਅਕਾਲੀ ਦਲ ਹੀ ਖੜ ਸਕਦਾ ਹੈ, ਬਾਕੀ ਸਾਰੀ ਪਾਰਟੀਆਂ ਤੇ ਸ਼ੰਭੂ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਦੂਜੇ ਵਾਲੇ ਪਾਸੇ ਦੀ ਹੋ ਜਾਂਦੀ।
ਚਲੋ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ ਭਾਸਕਰ ਸਾਹਿਬ, ਸਾਰਿਆਂ ਦਾ ਏਜੰਡਾ ਹੈ। ਦੇਖਦੇ ਹਾਂ, ਲੋਕਾਂ ਨੇ ਫੈਸਲਾ ਕਰਨਾ ਹੈ। ਲੋਕ ਦਲ ਬਦਲੂਆਂ ਨੂੰ ਵੋਟਾਂ ਪਾਉਂਦੇ ਨੇ, ਕੌਮੀ ਪਾਰਟੀਆਂ ਨੂੰ ਪਾਉਂਦੇ ਨੇ, ਖੇਤਰੀ ਪਾਰਟੀਆਂ ਨੂੰ ਪਾਉਂਦੇ ਨੇ ਜਾਂ ਮਿਲ ਜੁਲ ਕੇ ਪਾਉਂਦੇ ਨੇ। ਸੋ ਇਹ ਵੀ ਹੋ ਸਕਦਾ ਕਿ ਇਸ ਵਾਰ ਜਦੋਂ ਨਤੀਜਾ ਆਵੇ, ਸਾਨੂੰ ਕੋਈ ਅੰਡਰ ਕਰੰਟ ਦਿਖੇ ਨਤੀਜੇ ਤੋਂ ਬਾਅਦ, ਕਿਉਂਕਿ ਪਹਿਲਾਂ ਤਾਂ ਕੋਈ ਅੰਡਰ ਕਰੰਟ ਦਿਖ ਨਹੀਂ ਰਿਹਾ। ਇਹ ਵੀ ਹੋ ਸਕਦਾ ਕਿ ਨਤੀਜਾ ਇੱਕ ਪਾਸੇ ਆਵੇ ਜਿਵੇਂ ਬਾਈ ਚ ਆਇਆ। ਇਹ ਵੀ ਹੋ ਸਕਦਾ ਨਤੀਜਾ ਖਿੰਡਿਆ ਹੋਇਆ ਆਵੇ, ਵੀ ਲੋਕ ਕਹਿਣ ਆਪਾਂ ਸਾਰਿਆਂ ਨੂੰ ਵੰਡ ਕੇ ਸੀਟਾਂ ਦੇ ਦਿੰਦੇ ਆ, ਭਾਈ ਐਵੇਂ ਲੜੀਓ ਨਾ, ਸਾਰੇ ਥੋੜੀਆਂ ਥੋੜੀਆਂ ਸੀਟਾਂ ਨਾਲ ਸਾਰ ਲਓ, ਬਾਕੀ ਸਤਾਈ ਚ ਦੇਖਾਂਗੇ ਆਪਾਂ ਕਿਹਦਾ ਕੀ ਕਰਨਾ ਹੈ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦੀ ਅਸਹਿਮਤੀ ਸਾਨੂੰ ਪ੍ਰਵਾਨ ਹੈ, ਅਸੀਂ ਉਹਨਾਂ ਦੀ ਅਸਹਿਮਤੀ ਆਪਣੇ ਪ੍ਰੋਗਰਾਮਾਂ 'ਚ ਅੱਗੇ ਵਧਾਵਾਂਗੇ। ਤੁਸੀਂ ਜ਼ਰੂਰ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਧੰਨਵਾਦ ਭਾਸਕਰ ਸਾਹਿਬ।
ਧੰਨਵਾਦ ਜੀ।